ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਬੁੱਗਾ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਾਜੀ ਸਵਰਨ ਸਿੰਘ ਹੁਣਾਂ ਦੇ ਘਰ ਆਇਆ ਦੋਸਤੋ, ਵੀਰ ਕਰਨ ਹੁਣਾਂ ਦੇ ਘਰ, ਤੇ ਹਰਮਨ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ ਅੱਜ। ਕਿਸਾਨ ਵੀਰੋ, ਅੱਜ ਇਸ ਵੀਡੀਓ ਦੇ ਵਿੱਚ ਨਗਾਂ ਦੀ ਗੱਲ ਕਰੀਏ ਤਾਂ ਟੋਟਲ ਛੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਪੰਜ ਵਹਿੜਾਂ ਹੋਣਗੀਆਂ, ਇੱਕ ਝੋਟੀ ਦਿਖਾ ਦਿਆਂਗੇ। ਤਿੰਨ ਸੂਏ ਸੂਏ ਪਸ਼ੂ ਆ, ਤਿੰਨ ਹੀ ਗੱਭਣ ਆ। ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਤਿੰਨ ਵਹਿੜਾਂ ਗੱਭਣ ਆ, ਇੱਕ ਝੋਟੀ ਬਿਲਕੁਲ ਸੱਜਰ ਤਾਜ਼ੀ ਸੂਈ ਆ, ਪਹਿਲਾ ਸੂਆ ਪਲੂਣ। ਸੋ ਨਸਲ ਬਰੀਡ ਹਰੇਕ ਤਰ੍ਹਾਂ ਦੀ ਆ ਗਈ ਹੈ। ਕ੍ਰਾਸ ਬਰੀਡ ਦੇ ਵਿੱਚ ਜਰਸੀ, ਇੱਕ ਕ੍ਰਾਸ ਬਰੀਡ ਦੇ ਵਿੱਚ ਵੱਛੀ ਤੁਹਾਨੂੰ ਦਿਖਾਵਾਂਗੇ, ਬਹੁਤ ਪਿਆਰੀ ਆ। ਇੱਧਰ ਤੁਹਾਨੂੰ ਜਿਹੜੀਆਂ ਵਹਿੜਾਂ ਤੁਸੀਂ ਦੇਖੋਗੇ ਐਚ ਐਫ ਕ੍ਰਾਸ ਬਰੀਡ ਦੇ ਵਿੱਚ ਆ। ਸਾਹੀਵਾਲ ਦੇ ਵਿੱਚ ਇੱਕ ਵਹਿੜ ਖੜੀ ਆ। ਸੋ ਹਰੇਕ ਤਰ੍ਹਾਂ ਦੇ ਹਰੇਕ ਤਰ੍ਹਾਂ ਦੀ ਕੁਆਲਿਟੀ ਦੇ ਅੱਜ ਐਨੀਮਲ ਜਿਹੜੇ ਮੌਜੂਦ ਆ। ਹਰ ਵਾਰ ਦੀ ਤਰ੍ਹਾਂ ਕੋਈ ਛੇ ਸੱਤ ਨਗ ਜਿਹੜੇ ਆ ਇਸ ਕਿੱਲੇ ਦੇ ਮੌਕੇ ਤੇ ਮੌਜੂਦ ਹੁੰਦੇ ਆ। ਸੋ ਜਦੋਂ ਮਰਜ਼ੀ ਮੇਰਾ ਭਰਾ ਇੱਥੇ ਵਿਜ਼ਿਟ ਕਰਕੇ ਆਪਣੀ ਤੁਸੀਂ ਤਸੱਲੀ ਕਰ ਸਕਦੇ ਜੀ, ਠੀਕ ਹੈ ਜੀ। ਸੋ ਅੱਜ ਤਰੀਕ ਦਸ ਜੁਲਾਈ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਸੋ ਕਿਸੇ ਵੀ ਫਾਰਮਰ ਭਰਾ ਨੇ ਸੌਦਾ ਕਰਨਾ, ਇੱਥੇ ਆਣ ਕੇ ਆਪਣੀ ਅੱਖੀ ਚੀਜ਼ ਜ਼ਰੂਰ ਦੇਖ ਲਿਆ ਜੀ, ਠੀਕ ਹੈ ਜੀ। ਆਨਲਾਈਨ ਕਿਸੇ ਨੇ ਮੰਗਾਉਣਾ ਫਿਰ ਵੀ ਆਪਣੀ ਤਸੱਲੀ ਆ ਜ਼ਰੂਰ ਕਰ ਲਿਓ, ਬੇਸ਼ੱਕ ਵੀਡੀਓ ਕਾਲ ਤੇ ਕਰ ਲਿਓ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹਰਮਨ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਹਰਮਨ ਸਿੰਘ, ਠੀਕ ਠਾਕ?
ਸਭ ਵਧੀਆ ਵਧੀਆ ਜੀ, ਕਿਰਪਾ ਮਾਲਕ ਦੀ।
ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ, ਕਿਰਪਾ ਮਾਲਕ ਦੀ।
ਠੀਕ ਹੈ ਮਹਾਰਾਜ। ਹਰਮਨ ਵੀਰੇ, ਐਨੀਮਲ ਅੱਜ ਜਿਵੇਂ ਆਪਾਂ ਜ਼ਿਕਰ ਕੀਤਾ ਵੀ ਛੇ ਨਗ ਨੇ ਟੋਟਲ।
ਹਾਂਜੀ ਹਾਂਜੀ, ਆਪਣੇ ਕੋਲ ਅੱਜ ਹਰ ਤਰੀਕਾ ਦੀ ਬਰੀਡ ਹੈਗੀ, ਜਿੱਦਾਂ ਕੋਈ ਵੀ ਗਰਮੀ ਵਾਲੀ ਵਹਿੜ ਨਹੀਂ ਆ।
ਹਾਂ
ਜੇ ਆਪਾਂ ਕਹੀਏ ਨਾ ਵੀ ਜਿੱਦਾਂ ਹੁਣ ਮੰਨ ਲਓ ਨਾਰਮਲ ਕਿਸੇ ਨੇ ਘਰ ਦੇ ਵਿੱਚ ਰੱਖਣ ਵਾਲੀਆਂ ਵਹਿੜਾਂ ਵਾ, ਕੋਈ ਭਾਵੇਂ ਕੋਈ ਥੋੜੀ ਸੇਵਾ ਦੇ ਵੀ ਸਾਂਭਲੇ ਤਾਂ ਵੀ ਇਹ ਰਹਿਣ ਵਾਲੀਆਂ।
ਹਾਂ ਠੀਕ ਆ ਜੀ, ਠੀਕ ਆ,
ਹਾਂਜੀ, ਤੇ ਫਿਰ ਬਾਕੀ ਸਾਰੀਆਂ ਕੋਈ ਪਹਿਲਾਂ ਨਾ ਕੋਈ ਦੂਜਾ ਨਾ, ਇਹ ਨਹੀਂ ਕਿ ਕੋਈ ਬੁੱਢੀ ਗਾਂ ਨਹੀਂ ਕੋਈ ਵੇਚੂਗੀ।
ਠੀਕ ਆ। ਹੂੰ ਬਸ ਕੋਈ ਮਤਲਬ ਸੂਆਪਣ ਨਹੀਂ ਹੈਗਾ ਗਾ, ਤੇ ਪਹਿਲੇ ਦੂਜੇ ਦੂਜੇ ਪਹਿਲੇ ਆ, ਠੀਕ ਆ, ਠੀਕ ਆ।
ਹਾਂਜੀ, ਕੋਈ ਸੂਆਪਣ ਨਹੀਂ ਵਿੱਚ ਕੋਈ ਵੀ ਹੈਗਾ, ਪਹਿਲੇ ਦੂਜੇ ਪਹਿਲੇ ਦੂਜੇ ਹੀ ਆ ਜੀ। ਹਾਂਜੀ ਹਾਂਜੀ, ਇੱਕ ਆ ਝੋਟੀ।
ਇੱਕ ਝੋਟੀ ਆਪਣੇ ਕੋਲ ਹਨਾ, ਇਹ
ਹਾਂਜੀ, ਇਹ ਝੋਟੀ ਹੈ ਪਹਿਲਣ, ਇਹ ਰਾਤ ਦੀ ਸੂਈ ਹੈ ਜੀ।
ਠੀਕ ਆ। ਲਓ ਵੀ ਇਹ ਝੋਟੀ ਵੀ ਬਿਲਕੁਲ ਤਾਜ਼ੀ ਸੂਈ ਆ, ਰਾਤੀ ਸੂਈ ਆ, ਮਗਰ ਇਹਦੇ ਕੱਟਾ ਮੇਲ ਕਾਫ ਆ, ਬੱਚਾ ਤੁਸੀਂ ਵੇਖੋਗੇ ਚੰਗਾ, ਠੀਕ ਆ ਜੀ।
ਹਾਂਜੀ, ਇਹ ਇਹ ਹੈ ਵੀ ਦੋ ਦਿਨ ਚੌਗੀ ਹੁੰਦੀ ਪਈ ਆ, ਇਹ ਦੋ ਦਿਨ ਚੌਗੀ ਹੁੰਦੀ ਪਈ ਆ
ਚੌਕੀ ਹੁੰਦੀ ਦੋ ਹੀ ਜਾਂਦੇ
ਠੀਕ ਆ, ਠੀਕ ਆ, ਠੀਕ ਆ। ਨਹੀਂ ਚੰਗੀ ਹੈ ਝੋਟੀ, ਸੋ ਨਵੀਂ ਹੈ, ਬਾਕੀ ਕਿਸੇ ਰਕਮ ਦੀ ਕੋਈ ਔਲ ਨਹੀਂ ਕੀਤੀ ਹਨਾ, ਬੱਚਾ
ਇਹ ਝੋਟੀ। ਹਾਂਜੀ ਹਾਂਜੀ, ਨਾ ਜੀ ਨਾ, ਬਿਲਕੁਲ ਵੀ ਨਹੀਂ, ਔਰ
ਔਰ ਠੰਡੀ ਬਹੁਤ ਜ਼ਿਆਦੀ,
ਮਿਲਦੇ ਬੱਚੇ ਦੇ ਹਨਾ,
ਔਲ ਵਾਲੀ ਕੋਈ ਗੱਲਬਾਤ ਹੀ ਨਹੀਂ ਹੈਗੀ ਜੀ।
ਠੀਕ ਆ।
ਹਾਂਜੀ, ਜੋ
ਲਓ ਵੀ ਠੀਕ ਆ ਜੀ, ਪਹਿਲਾ ਸੂਆ ਝੋਟੀ ਆ। ਹਰਮਨ, ਸ਼ੁਰੂਆਤ ਫਿਰ ਕਿਹੜੇ ਪਾਸਿਓਂ ਕਰਦੇ ਆ?
ਜਿੱਧਰੋਂ ਮਰਜ਼ੀ ਪਹਿਲਾਂ ਵਹਿੜਾ ਤੋਂ ਕਰ ਲੈਨੇ ਆ।
ਚਲੋ ਐਂਡ ਦੇ ਵਿੱਚ ਝੋਟੀ ਦਿਖਾਵਾਂਗੇ ਕਿਸਾਨ ਵੀਰੋ, ਤਾਜ਼ੀ ਸੂਈ ਆ, ਬੋਲੇ ਤੇ ਚੱਲਣ ਡਈ ਆ, ਬਾਕੀ ਜਿੱਦਾਂ ਮਰਜ਼ੀ ਬੱਚਾ ਲਾ ਕੇ ਥੱਲੇ ਬੈਠੋ ਤੇ ਤਸੱਲੀ ਕਰੋ।
ਹਾਂਜੀ, ਝੋਟੀ ਤੇ ਇੰਨੀ ਕਿ ਜ਼ਿਆਦਾ ਠੰਡੀ ਆ, ਭਾਵੇਂ ਕੋਈ ਜਿੱਧਰੋਂ ਮਰਜ਼ੀ ਬੈਠਾ ਰਵੇ।
ਬਹੁਤ ਜ਼ਿਆਦੀ।
ਲਓ ਜੀ ਕਰੋ ਗੱਲ।
ਇਹ ਪਹਿਲਣ ਝੋਟੀ ਆ। ਬਾਕੀ ਕਰਮਾਂ ਵਾਲੀਆਂ ਖੂਬੀਆਂ ਵੇਖੋ, ਤਸੱਲੀਆਂ ਕਰੀ ਚੱਲੇ ਜੇ ਧਿਆਨ ਕੇ ਮੇਰਾ ਭਰਾ, ਠੀਕ ਆ ਜੀ।
ਥਣ ਬੜਾ ਸਵਾਦੀ ਲੱਗਾ।
ਤੇ ਥਣ ਬੜਾ ਐਂਡ ਲੱਗਾ, ਤੁਹਾਨੂੰ ਆਪਾਂ ਐਂਡ ਦੇ ਵਿੱਚ ਦਿਖਾਵਾਂਗੇ। ਜੇ ਥਣ ਐਂਡ ਲੱਗਾ ਤੇ ਐਂਡ ਦੇ ਵਿੱਚ ਹੀ ਦਿਖਾਵਾਂਗੇ। ਬਾਕੀ ਮੇਰਾ ਭਰਾ ਵੀਡੀਓ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਤੁਹਾਨੂੰ ਅੱਜ ਮਿਲ ਜੂਗੀ। ਸੋ ਸ਼ੁਰੂਆਤ ਕਰਾਂਗੇ ਪਹਿਲਾਂ ਆਪਾਂ ਵਹਿੜਾਂ ਤੋਂ। ਸੋ ਵਹਿੜਾਂ ਦੀ ਡਿਟੇਲ ਆਪਾਂ ਲੈਂਦੇ ਆ ਵੀਰ ਤੋਂ। ਹਰਮਨ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ ਬਈ ਇਸੇ ਵਹਿੜ ਤੋਂ। ਜਰਸੀ ਦੇ ਵਿੱਚ ਹੀ ਆ ਗਈ ਆ।
ਇਹ ਜਰਸੀ ਦੇ ਕੁਝ ਵਿੱਚ ਥੋੜਾ ਬਹੁਤ ਸਾਹੀਵਾਲ ਦਾ ਕ੍ਰਾਸ ਹੈਗਾ ਜੀ, ਆਪਾਂ ਕਹੀਏ ਪਿਓਰ ਜਰਸੀ ਨਹੀਂ ਹੈਗੀ।
ਹਾਂ, ਪਿਓਰ ਨਹੀਂ ਗੀ।
ਹਾਂਜੀ, ਪਿਓਰ ਨਹੀਂ ਹੈਗੀ।
ਹਾਂ,
ਤੇ ਇਹ ਹੈ ਖੀਰੀ ਆ, ਇਹ ਹੈ ਖੀਰੀ ਆ, ਦੰਦੀਆਂ ਦੋ ਭੰਨੀਆਂ ਵਾ, ਕੱਢੀ ਇੱਕ ਨਹੀਂ ਅਜੇ।
ਹੈ ਖੀਰੀ ਆ। ਹਾਂ, ਤੇ ਗੱਭਣ ਬੱਚੀ ਸੂਈ ਆ।
ਸੂਈ ਆ ਜੀ, ਇਹ ਚੌਵੀ ਤਰੀਕ ਦੀ ਵੱਛੀ ਸੂਈ ਆ।
ਹਾਂ
ਆਹ ਵੱਛਾ ਤੁਹਾਡੇ ਮਗਰ ਮੇਲ ਕਾ ਫਾਇਦਾ।
ਹਾਂ, ਆ ਵੀ ਬੜਾ ਪਲਿਆ ਪਲੀਤਾ ਹੈ।
ਹਾਂਜੀ, ਤੇ ਇਹ ਗੱਲ ਇਦਾਂ ਹੀ ਕਿ ਜਿਹਦੇ ਕੋਲ ਵੱਛੀ ਉਹਨਾਂ ਨੇ ਸਾਰੀ ਗੱਲ ਸੱਚਾਈ ਦੱਸੀ। ਉਹਨਾਂ ਕਹਿੰਦੇ ਚੌਵੀ ਤਰੀਕ ਦੀ ਵੱਛੀ ਸੂਈ, ਜਦੋਂ ਵੱਛੀ ਸੂਈ ਆ ਉਦੋਂ ਵੱਛੀ ਨੂੰ ਭਾਲ ਬਹੁਤ ਸੀ, ਭਾਲ ਦੇ ਕਰਕੇ ਥਣ ਕਿਸੇ ਦੇ ਹੱਥ ਵਿੱਚ ਨਹੀਂ ਆਏ।
ਅੱਛਾ ਜੀ, ਹਾਂ ਠੀਕ ਆ। ਅੱਛਾ,
ਤੁਹਾਨੂੰ ਪਤਾ ਖੀਰੀ ਵੱਛੀ, ਖੀਰੀ ਵੱਛੀ ਦਾ ਥਣ ਤੇ ਜੀ ਛੋਟਾ ਹੀ ਹੋਣਾ, ਤੇ ਉਹ ਸਾਰਾ ਦੁੱਧ ਇਹੀ ਪੀਂਦਾ ਰਿਹਾ ਵੱਛਾ ਜੀ।
ਆ ਬਿਲਕੁਲ। ਹਾਂ
ਆਪਾਂ ਜਦੋਂ ਬਾਅਦ ਵਿੱਚ ਆਪਾਂ ਲਈਏ ਵੱਛੀ, ਫੇਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਦੁੱਧ ਕਿੰਨਾ ਕਿੰਨਾ ਨਹੀਂ। ਉਹ ਕਹਿੰਦੇ ਆਪਣੀ ਤੇ ਦੋ ਡੰਗ ਚੋ ਕੇ ਵੇਖ ਲਓ ਜਿੰਨਾ ਵੀ ਦੁੱਧ ਹੈਗਾ।
ਹੂੰ ਹੂੰ ਹੂੰ
ਫਿਰ ਆਪਾਂ ਦੋ ਡੰਗ ਚੋ ਕੇ ਵੇਖੇ, ਹੁਣ ਇਸ ਟਾਈਮ ਦਸ ਲੀਟਰ ਦੁੱਧ ਹੋਊਗਾ, ਕੋਈ ਨੌ ਲੀਟਰ ਦੀ ਗਾਰੰਟੀ ਰੱਖ ਕੇ ਲੈ ਜੇ, ਕੋਈ ਧਾਰ ਵੀ ਨਾ ਮਾਰੇ।
ਠੀਕ ਆ, ਨੌ ਲੀਟਰ ਦੀ।
ਨੌ ਲੀਟਰ ਦੀ ਗਾਰੰਟੀ ਦਵਾਂਗੇ।
ਠੀਕ ਆ, ਨੌ ਲੀਟਰ ਦੀ ਦੋਸਤੋ ਗਰੰਟੀ ਮਿਲੂਗੀ। ਖੀਰੀ ਖੀਰੀ ਬੱਚੀ ਆ।
ਹਾਂਜੀ, ਖੀਰੀ ਵੱਛੀ ਬਿਲਕੁਲ
ਤੇ ਬਾਕੀ ਆ ਵੇਖ ਸਕਦੇ ਤੁਸੀਂ, ਠੀਕ ਆ ਜੀ, ਦੁੱਧ ਇਹਨੇ ਕਰਮ ਵਾਲੇ ਨੇ ਪੀਤਾ ਸਾਰਾ। ਬੱਚਾ ਤੁਸੀਂ ਵੇਖ ਸਕਦੇ ਜੇ, ਸਾਹੀਵਾਲ ਦੇ ਵਿੱਚ ਬੱਚਾ ਤੇ ਬਿਲਕੁਲ ਭਲਵਾਨਾਂ ਵਰਗਾ ਬਣਿਆ ਪਿਆ, ਠੀਕ ਆ ਜੀ, ਪੀ ਪੀ ਦੁੱਧ।
ਸਾਰਾ ਸਾਰਾ ਉਹਨੇ ਜੀ। ਇਧਰ ਵੇਖੋ ਫਿਰ, ਇਧਰ ਵੇਖੋ ਜੀ,
ਤੇ ਆਹ ਮੇਰਾ ਭਰਾ ਕਰ ਸਕਦੇ ਹੋ ਤੁਸੀਂ ਚੈੱਕ, ਠੀਕ ਆ ਜੀ।
ਸੀਲ ਸਲਾਗ ਬਹੁਤ ਹੈ ਜੀ।
ਸੋ ਬੱਚੀ ਦੀ ਇੱਕ ਵਾਰੀ ਆਪਾਂ ਤੁਹਾਨੂੰ ਅਡਰ ਦੀ ਕੁਆਲਿਟੀ ਦਿਖਾ ਦਈਏ, ਬਿਲਕੁਲ ਕੰਪੈਕਟ ਜਿਹਾ ਅਡਰ ਆ ਤੇ ਖੀਰੀ ਬੱਚੀ ਆ। ਮੇਰਾ ਭਰਾ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲੇ ਇੱਥੇ ਆਣ ਕੇ।
ਹਾਂਜੀ ਹਾਂਜੀ, ਆਪਣੇ ਕੋਲ ਦੰਦ ਚੈੱਕ ਕਰਕੇ ਲੈ ਕੇ ਜਾਵੇ ਜੀ।
ਹਾਂ ਬਿਲਕੁਲ, ਆਹ ਦੇਖੋ।
ਵੱਛੀ ਆਉਂਦੇ ਸੂਏ ਨੂੰ ਚੰਗੀ ਵੱਡੀ ਵੈੜ ਬਣ ਜੂਗੀ।
ਸੋ ਰੰਗ ਡਿਜ਼ਾਈਨ ਬਹੁਤ ਵਧੀਆ। ਇੱਕ ਆਪਾਂ ਦੋਸਤੋ ਰੰਗ ਵੇਖਦੇ ਆ, ਬਿਲਕੁਲ red colour, dark red colour ਦੇ ਵਿੱਚ ਆ।
ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਆ ਜੀ।
ਚੌਵੀ ਅੱਜ ਸੋਲਾਂ ਸਤਾਰਾਂ ਦਿਨਾਂ ਦੀ ਤੇ ਬੱਚਾ ਕਰਮ ਵਾਲਾ ਐ ਲੱਗਦਾ ਉਹੀ ਗੱਲ ਹੋਣਾ ਵੀ ਜਿਵੇਂ ਚੰਗਾ ਦੁੱਧ ਵੀ ਛੱਡਿਆ ਵੀਰਾਂ ਨੇ।
ਹਾਂਜੀ, ਬੱਚੇ ਤੋਂ ਅਸੀਂ ਆਪ ਨਹੀਂ ਯਕੀਨ ਮੰਨਦੇ ਹਾਂ ਕਿ ਇੰਨੇ ਚਿਰ ਦਾ ਹੋਊਗਾ, ਪਰ ਘਰੋਂ ਆਪਾਂ ਵੈੜ ਲਈਏ, ਕਿਸੇ ਕਾਰੋਬਾਰੀ ਤੋਂ ਵੈੜ ਨਹੀਂ ਆਈ।
ਆਹ ਠੀਕ ਆ ਜੀ। ਲਓ ਵੀ ਆਮ ਨਾਰਮਲ ਘਰੇਲੂ ਘਰੋਂ ਵੀਰਾਂ ਦਾ ਬੈੜ ਖਰੀਦੀ ਆ।
ਹਾਂਜੀ,
ਸੋ ਚੌਵੀ ਤਰੀਕ ਦੀ ਜਿਹੜੀ ਇਹ ਸੂਈ ਆ, ਕੋਈ ਸਤਾਰਾਂ ਕੁ ਦਿਨ ਦਾ ਜਿਹੜਾ ਸਮਾਂ ਸਾਰਾ ਬਣਦਾ ਹੈ। ਬੱਚੀ ਬਹੁਤ ਪਿਆਰੀ ਹੈ, ਕਿਸੇ ਭਰਾ ਨੇ ਘਰੇ ਟਿਕਾਉਣੀ ਹੈ ਖਾਸ ਤੌਰ ਤੇ। ਗਾਹ ਕੋਈ ਪੰਜ ਸੂ ਛੇ ਸੂਏ ਜਿਹੜਾ ਮੇਰਾ ਭਰਾ ਦੁੱਧ ਪੀਊਗਾ ਇਹਦੇ ਥੱਲੇੋਂ, ਠੀਕ ਹੈ ਜੀ।
ਇਹ ਤੇ ਸੰਧੂ ਸਾਹਿਬ ਜੀ ਪੰਜ ਚਾਰ ਸੂਏ ਪੀ ਕੇ ਵੱਛੀ ਫੇਰ ਗਾਂ ਵਾਧੇ ਦੀ ਆ।
ਹਾਂ, ਵਾਧੇ ਦੀ ਆ।
ਇਹ ਤੇ ਮਜ਼ੇ ਦੇ ਨਾਲ ਇੱਕ ਵਾਰੀ ਲੈ ਕੇ ਬੰਨ ਲਓ, ਚਾਰ ਪੰਜ ਸੂਏ ਪੀਓ, ਫੇਰ ਵੇਚਣੀ ਤਾਂ ਵੀ ਵੱਛੀ ਵਾਧੇ ਰੁਪਈਆਂ ਦੀ ਹੈ।
ਹਾਂ ਹਾਂ, ਵਾਧੇ ਦੀ, ਵਾਧੇ ਦੀ।
ਹਾਂਜੀ, ਉਮਰ ਕੋਈ ਨਹੀਂ ਜੀ, ਇਹ ਖੀਰੀ ਖੀਰੀ ਵੱਛੀ ਸੂਪੀ ਆ, ਜੇ ਦੋ ਸਾਲਾਂ ਦੀ ਵੱਛੀ ਆ।
ਉਮਰ ਹੀ ਕੁਛ ਨਹੀਂ ਬੱਚੀ ਦੀ, ਪਹਿਲਾ ਸੂਆ ਸੂਪੀ ਆ। ਹਾਂ, ਇਹਦਾ ਮੁੱਲ ਕੀ ਕਰਦਾ ਵੀਰ?
ਮੁੱਲ ਆਪਾਂ ਬਿਲਕੁਲ ਜਾਇਜ਼, ਜਿੱਦਾਂ ਦੀ ਵੱਛੀ ਛੋਟੀ ਉਹਨਾਂ ਕੋ ਛੋਟਾ ਜਿਹਾ ਮੁੱਲ ਕਰ ਦੇਣਾ।
ਹਾਂ
ਮੁੱਲ ਇਹਦਾ ਕੋਈ ਪੰਤਾਲੀ ਨਹੀਂ, ਕੋਈ ਪੰਜਾਹ ਨਹੀਂ, ਚਾਲੀ ਚੋਂ ਮਾਣ ਤਾਣ ਕਰ ਦਿਆਂਗੇ।
ਹਾਂ, ਚਾਲੀ ਚੋਂ, ਠੀਕ ਆ।
ਹਾਂਜੀ, ਚਾਲੀ ਜੋ ਕੋਈ ਵੀਰ ਭਰਾ ਜਿੱਦਾਂ ਆਖੇ ਆਪਾਂ ਉਦਾਂ ਵੱਛੀ ਦੇ ਦਾਂਗੇ।
ਲਓ ਜੀ ਭਰਾਵਾਂ ਨੂੰ, ਠੀਕ ਹੈ ਜੀ, ਬਹੁਤ ਸੋਹਣਾ।
ਦੋ ਹਜ਼ਾਰ ਹੀ ਛੱਡ ਦਿਆਂਗੇ ਸੰਧੂ ਸਾਹਿਬ ਚਾਲੀ ਚੋਂ ਵੀ, ਅਠੱਤੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਅਠੱਤੀ ਦੀ,
ਪਰ ਦੇਣੀ ਨਹੀਂ ਕਿਸੇ ਨੇ ਬਾਹਰੋਂ ਇਦਾਂ ਦੀ ਵੱਛੀ।
ਹਾਂ ਬੜੀ ਪਿਆਰੀ ਆ।
ਬਾਹਰ ਕਿਸੇ ਦੇ ਕੋਲ ਖਲੋਤੀ ਸੱਠ ਸੱਠ ਹਜ਼ਾਰ ਰੁਪਏ ਲੋਕ ਮੰਗਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਆਪਾਂ ਨੂੰ ਜਿੱਦਾਂ ਮਿਲੀ ਆਪਾਂ ਉਦਾਂ ਹੀ ਗਾੜੀ ਪਾਤੀ।
ਲਓ ਵੀ ਇਹ ਅਠੱਤੀ ਹਜ਼ਾਰ ਦੀ ਅੱਜ ਇਸ ਕਿਲੋ ਤੋਂ ਮਿਲ ਜੂਗੀ। ਸੋ ਬੱਚੀ
ਬਾਕੀ ਆਰਡਰ ਦੀ ਸ਼ੇਪ ਵੇਖੋ ਜੀ ਕਿੰਨੀ ਜ਼ਿਆਦਾ ਸੋਹਣੀ ਵੱਛੀ ਖੀਰੀ ਦੀ, ਬਹੁਤ ਜ਼ਿਆਦਾ ਟਿਕਾਣੇ ਦੇ ਆਰਡਰ ਲੱਗਾ ਵੱਛੀ ਨੂੰ।
ਹਾਂ ਚੰਗੀ ਆ, ਠੀਕ ਆ, ਬਹੁਤ ਵਧੀਆ।
ਹਾਂਜੀ,
ਸੈਕਿੰਡ ਨੰਬਰ ਤੇ ਹਰਮਨ ਇੱਧਰ ਆਪਣੇ ਕੋਲ ਇੱਕ ਆਇਆ ਬੈੜ ਆ ਗਈ ਆਪਣੇ ਕੋਲ।
ਇਹ ਇਹ ਵੱਛੀ ਦੂਜਾ ਸੂਆ ਸੂਣੀ ਆ ਜੀ।
ਲਓ ਜੀ ਦੂਜਾ ਸੂਆ ਇਹਨੇ ਸੂਣਾ, ਬਲੈਕ ਜਿਹੇ ਰੰਗ ਦੇ ਵਿੱਚ ਵੈੜ ਆ, ਕ੍ਰਾਸ ਬਰੀਡ ਆ। ਬਾਕੀ ਥਣ ਇਹਨੂੰ ਪੂਰਾ ਸਵਾਦੀ ਲੱਗਾ, ਮੁੱਠੀ ਮੁੱਠੀ ਥਣ ਆ।
ਕੋਈ
ਦੂਜੇ ਸੂਆ ਦਿਨ ਕਿੰਨੇ ਕੁ ਕੱਢ ਜੂ?
ਦਿਨ ਇਹਦੇ ਸਤਾਰਾਂ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਘਰ ਵਾਲਿਆਂ ਨੂੰ ਦੱਸਣ ਮੁਤਾਬਕ, ਇੱਕ ਅੱਧਾ ਦਿਨ ਵੱਧ ਵੀ ਕੱਢ ਸਕਦੀ, ਪਹਿਲਾਂ ਵੀ ਸੂ ਸਕਦੀ ਆ।
ਠੀਕ ਆ, ਪਾਵੇ ਆ ਦੇਖੋ ਵੰਡ ਸਪੇ ਚੰਗੀ ਆ ਤੇ ਵਧੀਆ ਚੰਗੇ ਕੱਦ ਵਜਨ ਦੇ ਵਿੱਚ ਚਮਕ ਦਮਕ ਪੂਰੀ ਆ ਬੈੜ ਦੀ।
ਹਾਂਜੀ, ਚਮਕ ਵੇਖੋ ਜੀ ਕਿੰਨੀ ਜ਼ਿਆਦੀ ਵੱਛੀ ਦੇ ਵਿੱਚ, ਸਾਂਭੀ ਕਿਸੇ ਨੇ ਚੰਗੀ ਆ।
ਹਾਂ ਨਹੀਂ ਚੰਗੀ ਪਲੀ ਸੰਭੀ ਆ,
ਫਿਰ ਇਹ ਨਹੀਂ ਕਿ ਕੱਲੀ ਸਾਂਭੀ ਸਾਂਭੀ, ਇੱਧਰ ਵੇਖੋ,
ਹਾਂ ਤੇ ਕਰਤੂਤ ਵੀ ਪੂਰੀ ਆ।
ਆਹ ਵੇਖੋ ਜੀ, ਫਿਰ ਭਾਵੇਂ ਕੋਈ ਆ ਵੇਖੋ
ਹੂੰ ਲੈ ਵੀ
ਆ ਟਿੱਪ ਕੇ ਆਪਾਂ ਵਿਖਾ ਦਿੰਨੇ ਆ।
ਲਓ ਜੀ ਅਗਲੇ ਥਣਾਂ ਦਾ ਟਿੱਪਾ ਨੇ ਤੇ ਆਹ ਮਗਰਲੇ ਥਣਾਂ ਦਾ ਕਰੋ ਚੈੱਕ। ਠੀਕ ਹੈ ਜੀ। ਸੋ ਬੋਲਾ ਭੰਨਿਆ, ਪੰਜ ਲੈ ਜੇ, ਸੱਤ ਲੈ ਜੇ, ਅੱਠ ਲੈ ਜੇ, ਸੋ ਜਿੰਨੇ ਕੁ ਦਿਨ ਲੈ ਜੇ ਕਰਮ ਵਾਲੀ ਉਨੀ ਕੁ ਚੰਗੀ ਥੱਲੇ ਬਣ ਜਾਊਗੀ।
ਵੱਛੀ ਬਹੁਤ ਜ਼ਿਆਦਾ ਚੰਗੀ ਆ ਜੀ,
ਸੋ ਦੂਜਾ ਸੂਆ ਹਰਮਨ ਕੱਢ ਕੇ ਬਾਹਰ ਤੋਰ ਇਹਨੂੰ ਵੀ ਵੀਰ ਆ, ਜਿੱਦਾਂ ਇੱਕ ਨਾਰਮਲੀ ਆਪਾਂ ਦੇਖਦੇ ਹਾਂ ਕ੍ਰੋਸ ਬਰੀਡ ਦੇ ਵਿੱਚ ਆ। ਦੇਖੋ
ਵੱਛੀ ਹੈ ਨਮੂਨਾ। ਇਹ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਕਿ ਅੱਜ ਵੈੜਾਂ ਉਹ ਜਿਹੜੀਆਂ ਕੋਈ ਘਰ ਟਿਕਾ ਕੇ ਆਰਾਮ ਦੇ ਨਾਲ ਸਾਂਭ ਸਕਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਕਿਸ ਨੇ ਚੰਗੀ ਧੀਰੀ ਧੂਰੀ ਬਹੁਤ ਆ ਕਰਮਾਂ ਵਾਲੀ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ ਜੀ।
ਲੈ ਵੀ ਠੀਕ ਆ ਜੀ। ਸੋ ਸੀਲੀਆਂ ਸੂਲੀਆਂ ਬਹੁਤ ਆ, ਵੰਡ ਗੈਪ ਚੰਗਾ ਆਪਸੀ ਥਣਾਂ ਦਾ ਤੇ ਥਣ ਵੀ ਪੂਰਾ ਸਵਾਦੀ ਆ। ਦੇਣ ਕਰਮ ਵਾਲੀ, ਠੀਕ ਆ ਜੀ। ਪੰਜ ਸੱਤ ਲੈ ਗਈ ਤੇ ਥੱਲਿਓਂ ਕਾਫੀ ਚੰਗਾ ਲੇਵਾ ਬਣਾਊਗੀ। ਸੋ ਵੈਸੇ ਤੋਰੇ ਤਾਰੇ ਦੀ ਬਹੁਤ ਨਰਮ ਆ, ਜਿੱਥੇ ਮਰਜ਼ੀ ਮੇਰਾ ਭਰਾ ਡੱਕ ਕੇ ਤਸੱਲੀ ਕਰੋ। ਸੋ ਟਿੱਪ ਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਤੀ ਆ।
ਫਿਰ ਤੇ ਭਾਵੇਂ ਵੱਛੀ ਵੇਚ ਲੈਂਦੇ ਸੱਤਰ ਦੀ ਵੀ, ਹੱਕ ਵੀ ਹੈਗਾ ਸੀ ਵੱਛੀ ਦਾ।
ਹਾਂ ਹਾਂ
ਹੁਣ ਚਲੋ ਗਾੜੀ ਜੇ ਕਿਸੇ ਨੇ ਖੜ ਕੇ ਵੇਚਣੀ ਹੋਊ ਤਾਂ ਵੀ ਕੋਈ ਅਗਲਾ ਵੇਚ ਲਊ।
ਹਾਂ
ਮੁੱਲ ਭਾਵੇਂ ਪੈਂਹਠ ਕਰਾ ਲਓ, ਛਿਆਹਠ ਕਰਾ ਲਓ, ਜੋ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ ਬਾਹਠ ਹਜ਼ਾਰ ਦੀ ਕਰਦੇ, ਹੋਰ ਕਰਦੇ ਮਾਨ ਸੱਠ ਹਜ਼ਾਰ ਦੀ।
ਹਾਂਜੀ, ਸੱਠ ਦੀ ਵੱਛੀ ਦੇ ਦਿਆਂਗੇ ਜੀ। ਹਾਂਜੀ, ਸੱਠ ਦੀ ਦੇ ਦਿਆਂਗੇ। ਕੋਈ ਵੀਰ ਭਰਾ ਇੱਥੇ ਆ ਕੇ ਇੱਕ ਵਾਰੀ ਵੱਛੀ ਵੇਖੇ, ਹੋਰ ਮਾਨਤਾਨ ਕਰਾਂਗੇ।
ਆਹ
ਆਪਣਾ ਕੋਈ ਫਿਕਸ ਨਹੀਂ ਹੈਗਾ ਆਪਾਂ ਸੱਠ ਹੀ ਲੈਣਾ, ਆਪਾਂ ਕਿਸੇ ਨੂੰ ਕੋਈ ਨਾਰਾਜ਼ ਨਹੀਂ ਕਰਨਾ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਆ ਕੇ ਇੱਕ ਵਾਰੀ ਕੋਈ ਚੀਜ਼ ਵੇਖੇ।
ਹਾਂ ਇੱਕ ਵਾਰੀ ਅੱਖੀਂ ਵੇਖੇ ਜ਼ਰੂਰ ਆ ਕੇ ਸ਼ਾਇਦ, ਠੀਕ ਹੈ।
ਹਾਂਜੀ, ਜਦੋਂ ਕੋਈ ਇੱਕ ਵਾਰੀ ਇੱਥੇ ਆ ਕੇ ਵੇਖੂਗਾ ਹਰੇਕ ਨੂੰ ਵੱਛੀ ਪਸੰਦ ਆਊਗੀ।
ਹਾਂ ਬਿਲਕੁਲ।
ਬੇਲ ਬੂਲ ਦੀ ਬੜੀ ਸਪੈਸ਼ਲ ਆ ਜੀ ਵੱਛੀ।
ਹਾਂ ਲੈ ਠੀਕ ਹੈ ਜੀ। ਸੋ ਇੱਥੇ ਆਣ ਕੇ ਮੇਰਾ ਭਰਾ ਇੱਕ ਵਾਰੀ ਦੇਖਿਆ ਜੇ, ਪੰਜ ਸੱਤ ਦਿਨ ਲੈਂਦੀ ਆ, ਹਫਤਾ ਖੰਡ ਬਣੂਗੀ ਚੰਗੀ ਥੱਲਿਓਂ, ਠੀਕ ਹੈ ਜੀ। ਤੇ ਇੱਕ ਆਪਣੇ ਕੋਲ ਹਰਮਨ ਇੱਕ ਆਹ ਬੈੜ ਆ ਗਈ ਡੱਬੀ।
ਇਹ ਵੀਰ ਜੀ ਡੱਬੀ ਆ, ਚਲੋ ਜੇ ਰੰਗ ਵੱਲ ਵੇਖੀਏ ਤੇ ਫਿਰ ਭਾਵੇਂ ਐ ਸ਼ਹਿਰ ਕਹੀਏ ਆਪਾਂ ਵੀ, ਪਰ ਆਪਾਂ ਨਹੀਂ ਕਹਿੰਦੇ ਕਿਸੇ ਨੇ ਆਪੋ ਆਪਣੀ ਸਮਝ ਕਰਨੀ ਹੈ।
ਹਾਂ ਹਾਂ
ਇਹ ਐਰ ਸ਼ਹਿਰ ਹੈ, ਜਰਸੀ ਹੈ, ਐਚ ਐਫ ਹੈ, ਕਿਹੜੀ ਹੈ ਕਿਹੜੀ ਆ।
ਹਾਂ ਇਹ ਗੱਬਣ ਹੈ।
ਇਹ ਵੀ ਗੱਬਣ ਆ ਜੀ, ਦੂਜਾ ਸੂਆ, ਪਿਓਰ ਛੇ ਦੰਦ ਵੱਛੀ ਆ, ਤੰਨੀਆਂ ਜੇ ਖਲੋਤੀਆਂ ਵੱਛੀ ਦੀਆਂ,
ਲਓ ਜੀ ਗੱਬਣ ਵੈੜ ਤੁਹਾਨੂੰ ਦਿਖਾ ਰਹੇ ਆ। ਹਾਂਜੀ ਠੀਕ ਠੀਕ ਆ। ਲਓ ਵੀ ਠੀਕ ਆ ਜੀ, ਇਹ ਛਿੱਗੀ ਆ, ਠੀਕ ਆ। ਕੰਨੀਆਂ ਅਜੇ ਬਿਲਕੁਲ ਖੜੀਆਂ ਨੇ, ਦੁੱਧ ਦੰਦ ਕੰਨੀਆਂ।
ਪਿਓਰ ਛੇ ਦੰਦ ਹੋਊਗੀ।
ਆਹ ਵੇਖੋ ਜੀ, ਇਹ ਉਹ ਛੇ ਦੰਦ ਆ।
ਠੀਕ ਆ।
ਆਹ ਇਧਰ ਵੇਖੋ ਅੰਦਰ ਬਾਹਰ ਤੁਹਾਨੂੰ ਛੋਟੀਆਂ ਵੇਖੋ ਕੰਨੀਆਂ ਵਿਖਾ ਦਿੰਨੇ।
ਆ ਛੋਟ ਬਿਲਕੁਲ।
ਆਹ ਵੇਖੋ ਜੀ, ਦੋਵੇਂ ਪਾਸੇ ਕੰਨੀ ਖਲੋਤੀ ਹੋਊਗੀ ਜੀ।
ਆ ਲੈ ਵੀ, ਲੈ ਵੀ, ਠੀਕ ਆ। ਲਓ ਵੀ ਕੰਨੀਆਂ ਖੜੀਆਂ ਨੇ, ਅਜੇ ਜਵਾਨ ਨਹੀਂ ਹੋਈ, ਠੀਕ ਆ ਜੀ।
ਹਾਂਜੀ, ਸੀਲ ਸਾਊ ਬਹੁਤ ਆ।
ਦਿਨ ਲੈ ਜੂ ਅਜੇ ਨਾ।
ਦੇਣ ਇਹਨੇ ਵੀ ਦਸ ਲੈ ਜਾਣੇ ਆ ਜੀ।
ਠੀਕ ਆ, ਲੈ ਬਾਕੀ ਮੂੰਹੋਂ ਦੰਦੀ ਤੁਹਾਨੂੰ ਚੈੱਕ ਕਰਾ ਦਿੱਤੀ ਆ।
ਬਾਕੀ ਫੇਸ ਕੁਆਲਿਟੀ ਵੇਖੋ ਜੀ ਕਿੰਨੀ ਸੋਹਣੀ ਬੋਦੀ ਵਾਲੀ ਆ।
ਬੂਥੀ ਬਾਥੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਚੰਗੀ ਆ, ਸਟੇਟ ਪਟਾ ਆ ਗਿਆ, ਠੀਕ ਆ ਜੀ।
ਹਾਂਜੀ, ਵੱਛੀ ਹੈ ਬਹੁਤ ਪਿਆਰੀ ਸੰਧੂ ਸਾਹਿਬ।
ਆਹ
ਇਹ ਜਿਹੜੀਆਂ ਅੱਜ ਵਾਲੀਆਂ ਵਹਿੜਾਂ ਕਿਸੇ ਦੇ ਘਰ ਖੜੀਆਂ ਵੀ ਚੰਗੀਆਂ ਲੱਗਣਗੀਆਂ।
ਬਿਲਕੁਲ ਬਿਲਕੁਲ।
ਕੋਈ ਇਹ ਨਹੀਂ ਆਂਢ ਗੁਆਂਢ ਜੋ ਆ ਕੇ ਆਖੂਗਾ ਕਿ ਇਹ ਕੀ ਲਿਆ ਕੇ ਬੰਨ ਲਿਆ ਜੀ।
ਤੇ ਜਿਹੜੀਆਂ ਪਹਿਲਾਂ ਆਪਾਂ ਵਿਖਾਉਂਦੇ ਰਹੇ ਉਹ ਘੱਟ ਚੰਗੀਆਂ ਲੱਗਦੀਆਂ ਸੀ।
ਨਹੀਂ ਚਲੋ ਹਰ ਵਾਰੀ ਆਪੋ ਆਪਣੇ ਜ਼ੋਰ ਲੱਗਦਾ ਜੀ ਹਰ ਵਾਰ ਦੇ। ਆ ਵੇਖੋ ਜੀ, ਆ ਵੇਖੋ,
ਨਹੀਂ ਚੰਗੀ ਆ। ਧੀਰਾਪਣ ਦੋਸਤੋ ਚੈੱਕ ਕਰੋ ਤੁਸੀਂ। ਗੱਲ ਹਰਮਨ ਦੀ ਕਹਿਣ ਦਾ ਮਤਲਬ ਇਹੋ ਹੀ ਆ ਵੀ ਖੜੀਆਂ ਚੰਗੀਆਂ, ਮਤਲਬ ਕਿ ਇਹਨਾਂ 'ਚ ਗੁਣ ਸਾਰੇ ਹੀ ਆ।
ਮੈਂ ਨਾ ਗਾਈਆਂ ਸਾਰੀਆਂ।
ਇਹ ਨਹੀਂ ਹੈਗਾ ਵੀ ਪਸ਼ੂ ਕਿਸੇ ਭੈਣ ਨੇ ਚਵਾਈ ਕਰਨੀ ਆ, ਕੋਈ ਲੱਤਾਂ ਛੜਾ ਮਾਰਨਗੇ ਗਾਂਹ ਜਾ ਕੇ। ਵੀ ਠੰਡੇ ਧੀਰੇ ਆ, ਜਿੰਨੀ ਵੀ ਤਸੱਲੀ ਆਪਾਂ ਤੁਹਾਨੂੰ ਹੁਣ ਮੌਕੇ ਤੇ ਕਰਾ ਰਹੇ ਹਾਂ, ਠੀਕ ਹੈ ਜੀ। ਇੱਥੋਂ ਤੁਸੀਂ ਇੱਕ ਆਈਡੀਆ ਲਾ ਲਓਗੇ ਵੀ ਕਿੰਨੇ ਕੁ ਨਰਮ ਨੇ ਤੇ ਕਿੰਨੇ ਕੁ ਗਰਮ ਨੇ ਪਸ਼ੂ, ਠੀਕ ਹੈ ਜੀ। ਸੋ ਸੀਲ ਸਾਊ ਚੰਗੀ ਵੱਛੀ ਆ ਤੇ ਦੂਜਾ ਸੂਆ ਵੱਛੀ ਸੂਣ ਦੀ ਤਿਆਰੀ ਤੇ ਆਉਂਦੀ ਜਾਂਦੀ ਆ। ਪੰਜ ਲੈ ਜੇ, ਸੱਤ ਲੈ ਜੇ, ਠੀਕ ਹੈ ਜੀ। ਦਿਨ ਤਕਰੀਬਨ ਇੰਨੇ ਕੀ ਕੱਢਣੇ ਆ, ਘੰਟਿਆਂ ਬੱਧੀ ਕਰਮ ਵਾਲੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ,
ਆਹ ਵੇਖੋ।
ਵੱਛੀ ਬਹੁਤ ਜ਼ਿਆਦਾ ਚੰਗੀ ਹੈ ਜੀ, ਬਣੂ ਬਹੁਤ ਹੈ ਜੀ। ਆ ਥੋੜੀ ਜਿਹੀ ਨਾ ਭਾਲ ਕਰ ਗਈ ਇੱਕ ਬੰਨੇ, ਜਦੋਂ ਐ ਪਾਸੇ ਬਹਿੰਦੀ ਉਦੋਂ ਭਾਲ ਦੂਜੇ ਬੰਨੇ ਚਲੀ ਜਾਂਦੀ ਆ।
ਆਹ ਹੂੰ
ਹੁਣ ਤੁਹਾਨੂੰ ਪਤਾ ਵੱਛੀ ਉਹ ਤਿਆਰੀ ਜਾਊਗੀ, ਇਹਨੇ ਇੱਕ ਵਾਰੀ ਭਾਲ ਭੁਲ ਕਰਨੀ ਕਰਨੀ ਆ।
ਹਾਂਜੀ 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 ਠੀਕ ਆ ਜੀ।
ਹਾਂਜੀ,
ਆਹ ਇਹ ਕਿੰਨੇ ਦੀ ਦੇ ਰਹੇ ਆ ਅੱਜ ਆਪਾਂ?
ਦੇ ਦਈਏ ਇਹ ਵੀ ਪੈਂਹਠ ਦੀ,
ਪੈਂਹਠ ਦੀ ਦੇ ਦੇ, ਜਾਇਜ਼ ਕਰਕੇ ਦੇਈਏ।
ਇਹ ਵੀ ਉਸੇ ਮੁੱਲ ਸੱਠ ਦੀ, ਇਹ ਵੀ ਸੱਠ ਦੀ, ਇਹ ਵੀ ਸੱਠ ਚੋਂ ਵੀ ਮਾਨਦਾਨ ਖੁੱਲਾ।
ਸੱਠ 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 ਦੀ ਹੈ। ਹਾਂ ਕਰਦੀ
ਕੋਈ ਇੱਥੇ ਆ ਕੇ ਵੇਖੇ ਸੱਠ ਚੋਂ ਵੀ ਖੁੱਲਾ ਮਾਨਦਾਨ ਕਰਾਂਗੇ। ਬਾਕੀ ਵੱਛੀ ਤਿਆਰ ਹੋਈ ਸੱਤਰ ਦੀ ਵਿਕਣੀ ਆ।
ਬਿਲਕੁਲ। ਲਓ ਵੀ ਸੱਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋਣਗੇ, ਠੀਕ ਆ ਜੀ। ਬਹਿਣੀ ਤੋਂ ਤੁਹਾਨੂੰ ਦਿਖਾ ਰਹੇ ਆਪਾਂ, ਬਹਿਣੀ ਵਾਲੇ ਪਾਸੇ ਤੋਂ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਸਾਈਜ਼ ਵਿੱਚ ਮੁੱਠੀ ਮੁੱਠੀ ਥਣ ਆ। ਬਾਕੀ ਸੱਠੋਂ ਅੰਦਰ ਵੀਰ ਦਾ ਵੀ ਦੇ ਦਿਆਂਗੇ, ਮਾਨਤਾਨ ਕਰਕੇ ਦੇ ਦਿਆਂਗੇ, ਠੀਕ ਆ ਜੀ।
ਖੁੱਲੇ ਮਾਨਦਾਨ ਹੋਣਗੇ ਸੰਧੂ ਸਾਹਿਬ, ਆਪਣਾ ਕੋਈ ਫਿਕਸ ਨਹੀਂ ਹੈਗਾ।
ਸੋ ਬੱਚੀਆਂ ਬਹੁਤ ਪਿਆਰੀਆਂ ਨੇ, ਠੀਕ ਹੈ ਜੀ। ਚੰਗੀਆਂ ਬੱਚੀਆਂ ਨੇ, ਪਿੰਡੇ ਪੁੰਡੇ ਦੀਆਂ ਬੜੀਆਂ ਸਾਫ ਸੁਥਰੀਆਂ ਨੇ, ਲੇਵੇ ਦੀਆਂ ਬੜੀਆਂ ਸਾਫ ਨੇ। ਜੋੜੀ ਕਿਸੇ ਭਰਾ ਨੇ ਪਾਉਣੀ ਆ, ਕੋਈ ਥੋੜਾ ਬਹੁਤਾ ਹੋਰ ਵੀ ਮਾਨਤਾਨ ਹੋ ਜੂ ਕਿਸੇ ਭਰਾ ਦਾ।
ਕਰਾਂਗੇ ਜੀ ਕਰਾਂਗੇ, ਜੇ ਕੋਈ ਇਕੱਠਾ ਜੋੜਾ ਲੈ ਜੂ ਹੋਰ ਮਾਨਦਾਨ ਖੁੱਲਾ ਕਰਾਂਗੇ ਅਗਲੇ ਦਾ।
ਬਹੁਤ ਵਧੀਆ ਗੱਲ ਹੈ, ਠੀਕ ਹੈ ਜੀ।
ਹਾਂਜੀ,
ਬਾਕੀ ਬਿਲਕੁਲ ਤੰਦਰੁਸਤ ਕਰਮਾਂ ਵਾਲੀ ਚਾਰੂ ਆ, ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ।
ਮੈਂ ਕਿਹਾ ਜੀ ਵੱਛੀਆਂ ਕੋਈ ਦੋ ਦੋ ਚਾਰ ਚਾਰ ਸੂਏ ਜਾ ਕੇ ਪੀਊਗਾ, ਨਜ਼ਾਰੇ ਲਊਗਾ।
ਹਾਂ,
ਜੇ ਕੋਈ ਵੇਚਣ ਵਾਲਾ ਵੀਰ ਲੈ ਜਾਂਦਾ, ਉਹ ਵੀ ਖੜ ਕੇ ਦੋਵੇਂ ਵੱਛੀਆਂ ਦੀ ਕਮਾਈ ਲੈ ਸਕਦਾ ਜੀ।
ਲੈ ਸਕਦਾ।
ਹਾਂਜੀ, ਉਹ ਵੀ ਦੋਵੇਂ ਵੱਛੀਆਂ ਜਾ ਕੇ ਸਾਂਭ ਕੇ ਆਰਾਮ ਨਾਲ ਜਿਆਦੀਆਂ ਇੱਕ ਚਾਲੀ ਦੀਆਂ ਵੱਛੀਆਂ ਹੈਗੀਆਂ ਤਿਆਰ ਹੋਈਆਂ।
ਬਸ ਬਸ ਬਸ,
ਅਜੇ ਚਲੋ ਆਪਾਂ ਨੂੰ ਨਰਮ ਨਰਮ ਜਿੱਦਾਂ ਮਿਲੀਆਂ ਆਪਾਂ ਉਦਾਂ ਗਾੜੀ ਪਾਈ ਆਉਂਦੇ ਆ।
ਬਿਲਕੁਲ ਜੀ ਬਿਲਕੁਲ। ਆਪਾਂ ਤਾਂ ਹੁਣ ਹਾਲ ਦੀ ਘੜੀ ਮੌਕੇ ਦੀ ਗੱਲ ਕਰਦੇ ਹਾਂ, ਜੇ ਥੋੜੀਆਂ ਜਿਹੀਆਂ ਸਵੱਲੀਆਂ ਮਿਲੀਆਂ ਦੋ ਰੁਪਈਏ ਲੈਣਾ ਨਫਾ ਤੇ ਦੇ ਦੇਣੀਆਂ ਨੇ।
ਮੌਕੇ ਦੀ ਗੱਲ ਕਰਨੀ ਆ ਜੀ,
ਹੈ
ਜਿਵੇਂ ਦਾ ਹੁਣ ਆਪਾਂ ਨੂੰ ਮਾਲ ਆਇਆ ਆਪਾਂ ਉਦਾਂ ਦੀ ਗੱਲ ਕਰੀਏ। ਜੇ ਆਪਾਂ ਹੁਣ ਕਹੀ ਜਾਵਾਂਗੇ ਤਿਆਰ ਹੋਈ ਵੱਛੀ ਸੱਤਰ ਦੀ ਵਿਕਣੀ, ਆਪਾਂ ਹੁਣ ਸੱਤਰ ਮੰਗੀ ਜਾਵਾਂਗੇ, ਨਾ ਅਗਲੇ ਦੇ ਕੰਮ ਦੀ ਨਾ ਆਪਣੇ ਕੰਮ ਦੀ, ਰਕਮ ਬੰਨ ਕੇ ਬੈਠੇ ਰਹੋ ਕੀ ਫਾਇਦਾ।
ਹਾਂ ਆ ਬਸ ਬਸ ਬਸ,
ਇਹ ਹੁਣ ਕੋਈ ਲਿਜਾ ਕੇ ਅੱਗੇ ਵੇਚਣਾ ਹੀ ਵੀ ਚਾਹੇ ਤਾਂ ਵੀ ਵੇਚ ਸਕਦਾ, ਜਾ ਕੇ ਦੋ ਰੁਪਏ ਲੈ ਲੂਗਾ।
ਵੇਚ ਸਕਦਾ ਬਿਲਕੁਲ। ਲਓ ਵੀ ਇਹ ਤੁਹਾਨੂੰ ਉੱਥੇ ਕੁ ਮਿਲ ਜੂਗੀ ਸੱਠ ਹਜ਼ਾਰ ਦੀ, ਠੀਕ ਹੈ ਜੀ। ਵਿੱਚੋਂ ਖੁਸ਼ੀ ਨਾਲ ਮਾਨਤਾਨ ਹੋ ਜਾਣਗੇ, ਕੋਈ ਫਿਕਸ ਨਹੀਂਗਾ, ਬਾਕੀ ਮਾਨਤਾਨ ਹੋਣਗੇ, ਭਰਾ ਮੇਰਾ ਕੋਈ ਸੌਦਾ ਕਰੇ। ਇੱਧਰ ਆਪਾਂ ਤੁਹਾਨੂੰ ਦਿਖਾਉਣੇ ਇੱਕ ਚੌਥੇ ਨੰਬਰ ਤੇ ਆ ਬੈੜ ਸੂਈ ਸਵਾਈ ਕ੍ਰੋਸ ਬਰੀਡ ਆ ਗਈ ਆ।
ਹਾਂਜੀ, ਇਹ ਸੂਈ ਹੈ ਜੀ ਦੂਜਾ ਸੂਆ, ਸੂਈ ਨੂੰ ਕੋਈ ਅੱਜ ਸੱਤ ਅੱਠ ਦਿਨ ਹੋ ਗਏ ਆ ਜੀ।
ਆ ਠੀਕ ਆ,
ਬਾਕੀ ਥਣ ਥਣ ਵੇਖ ਲਓ ਕਿੰਨਾ ਜ਼ਿਆਦਾ ਚੰਗਾ ਲੱਗਾ, ਬਹੁਤ ਜ਼ਿਆਦਾ ਚੰਗਾ ਥਣ ਲੱਗਾ।
ਪੂਰਾ ਮੁੱਠੀ ਮੁੱਠੀ ਥਾਣਾ ਨੋਕ ਵਾਲਾ ਹੈ। ਲਓ ਜੀ, ਅੱਠ ਸੱਤ ਕੁ ਦਿਨ ਹੋ ਗਿਆ ਬੱਚਾ ਮਗਰ ਦੇ।
ਬੱਛਾ ਜੀ ਬੱਛਾ।
ਲਓ ਜੀ, ਮਗਰ ਦੇ ਬੱਚਾ ਮੇਲ ਕਾਫ ਆ।
ਹਾਂਜੀ,
ਬਾਕੀ ਥਣ ਬੜਾ ਸਵਾਦੀ, ਮੁੱਠੀ ਮੁੱਠੀ ਥਾਣਾ। ਕਿੰਨਾ ਇਸ ਵਕਤ ਦੇ ਥੱਲੇ ਦੋ
ਥੱਲੇ ਥਾਣੀ ਥਣ ਦੀ ਨਹੀਂ ਗੱਲ ਜੀ, ਠੰਡੀ ਵੇਖੋ ਫਿਰ, ਭਾਵੇਂ ਕੋਈ ਉਧਰੋਂ ਬਹਿ ਕੇ ਥੱਲੇ ਚਵਾਈ ਕਰੀਏ, ਭਾਵੇਂ ਕੋਈ ਇਧਰੋਂ ਕਰੀਏ, ਮੈਂ ਕਿਹਾ ਭਾਵੇਂ ਕੋਈ ਜਿੱਧਰੋਂ ਮਰਜ਼ੀ ਕਰੀ ਜਾਵੇ।
ਆ ਜਿਹੜੇ ਬਨੇ ਮਰਜ਼ੀ ਤਸੱਲੀਆਂ ਕਰੀ ਚੱਲੇ। ਕਿੰਨਾ ਕੁ ਦੁੱਧ ਹਰਮਨ ਸਿੰਘ ਦੇ ਥੱਲੇ?
ਦੁੱਧ ਹੁਣ ਇਸ ਟਾਈਮ ਗਿਆਰਾਂ ਲੀਟਰ ਹੋਊਗਾ ਜੀ ਇਹਦੇ ਕੋਲ, ਜਿਹੜਾ ਚਵਾ ਦੇਣਾ ਆਪਾਂ ਜਿੰਨਾ ਕਿ ਜੋਗਾ ਡੰਗਰ ਹੈਗਾ ਆਪਾਂ ਉਨਾ ਹੀ ਕਹੀਏ
ਗਿਆਰਾਂ ਲੀਟਰ। ਠੀਕ, ਬਸ ਬਸ, ਜਿਹੜਾ ਚਵਾਈ ਦੇਣਾ ਗੱਲ ਕਾਦੀ ਆ ਹੈ।
ਬਸ ਜੀ।
ਆ ਲੇਵਾ ਵੇਖੋ ਮੇਰਾ ਭਰਾ, ਬਿਲਕੁਲ ਪੱਧਰ ਇੱਕ ਸਾਰ ਨੋਕ ਵਾਲਾ ਥਾਣਾ, ਠੀਕ ਆ ਜੀ।
ਫਿਰ ਐ ਫਿਕਸ ਆ ਬਿਲਕੁਲ ਲੇਵਾ, ਫਿਕਸ ਲੇਵਾ ਬਿਲਕੁਲ।
ਐ ਨਿੱਗਰ ਚੱਡੇ ਦੀ ਆ, ਮਗਰ ਬੱਚਾ ਤੇ ਕੱਦ ਤਕਰੀਬਨ ਪਹਿਲਾਂ ਵੀ ਵੈੜ ਤੁਹਾਨੂੰ ਦਿਖਾਈ ਉਹਦੇ ਬਿਲਕੁਲ ਬਰਾਬਰ ਹੀ ਆ, ਮੀਡੀਅਮ ਤੋਂ ਪਲੱਸ ਆ, ਵੱਡੀਆਂ ਬੱਚੀਆਂ ਵੈੜਾਂ ਦੇ ਵਿੱਚ ਹੀ ਆ। ਤੇ ਥਣ ਵੀ ਸਵਾਦੀ ਹੈ, ਚਵਾਈ ਵੀ ਐਂਡ ਲੱਗੀ ਹੈ, ਗਿਆਰਾਂ ਕਿਲੋ ਇਹਦੇ ਥੱਲੇ ਦੁੱਧ, ਪੰਜਾਂ ਸੱਤਾਂ ਛੇ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਠੀਕ ਆ ਜੀ। ਖੋਲ ਕੇ ਹਰਮਨ ਤੋਰ ਇਹਨੂੰ ਵੀ ਵੀਰ ਇੱਕ ਵਾਰੀ ਦਿਖਾ
ਆਪਾਂ ਖੋਲਦੇ ਪਾਉ ਤੋਂ ਪਹਿਲਾਂ ਇੱਕ ਚੀਜ਼ ਤੁਹਾਨੂੰ ਦੱਸ ਦਈਏ, ਵੱਛੀ ਜਿੰਨੀ ਜ਼ਿਆਦਾ ਚੰਗੀ ਉਨੀ ਇੱਕ ਇਹਦੇ ਵਿੱਚ ਥੋੜੀ ਜਿਹੀ ਕਮੀ ਆ ਗਈ ਆ।
ਆ, ਦੱਸੀਏ ਕਮੀ ਪਹਿਲਾਂ ਦੱਸੀਏ।
ਅੱਗੇ ਵਾਲੇ ਥਾਂ ਦੇ ਵਿੱਚ ਕੋਈ ਸੱਤ ਤੋਂ ਅੱਠ ਧਾਰਾਂ ਦਾ ਫਰਕ ਹੈਗਾ ਜੀ, ਜੇ ਘੱਟ ਆ।
ਅੱਛਾ ਜੀ, ਠੀਕ ਆ, ਅੱਛਾ
ਕੋਈ ਚਵਾ ਪਸਮਾ ਦੇ ਵਿੱਚ ਨਹੀਂ ਕੋਈ ਕਮੀ ਪੇਸ਼ੀ ਹੋਊਗੀ, ਕੋਈ ਭੂਰ ਛੱਟਾ ਨਾ ਕੁਝ ਨਾ ਹੋਊਗਾ।
ਆ ਠੀਕ ਆ
ਪਰ ਜਿਹੜੇ ਮੇਨ ਗੱਲ ਆਪਾਂ ਪਹਿਲਾਂ ਦੱਸਦੀ ਉਹਦਾ ਕਿਸੇ ਨੂੰ ਪਤਾ ਨਹੀਂ ਲੱਗਦਾ, ਭਾਵੇਂ ਕੋਈ ਥੱਲੇ ਬਹਿ ਜਾ ਤਾਂ ਵੀ ਤਾਂ ਵੀ ਕਿਸੇ ਨੂੰ ਪਤਾ ਨਾ ਲੱਗੂਗਾ।
ਆ ਬਾਕੀ ਕੋਈ ਟੁਕਵਾ ਪਸਮਾ ਨਹੀਂ, ਪਸਮਾ ਇੱਕੇ ਟਾਈਮ ਲਾਉਂਦੀ ਆ। ਹਾਂ,
ਪਰ ਆਪਾਂ ਆਪਣੇ ਹੱਥੀਂ ਚਵਾਈ ਕਰਕੇ ਵੇਖੀ ਆ, ਆਪਾਂ ਕਿਸੇ ਵੀਰ ਭਰਾ ਦਾ ਲਾਂਭਾ ਨਹੀਂ ਲੈਣਾ।
ਆ ਜਿਹੜਾ ਅਗਲਾ ਥਣ ਬਹਿਣੀ ਵਾਲਾ, ਠੀਕ ਹੈ, ਇਹ ਤੇ ਪੰਜਾਂ ਸੱਤਾਂ ਕੁ ਧਾਰਾਂ ਦਾ ਫਰਕ ਹੈ ਸਰ।
ਹਾਂਜੀ ਹਾਂਜੀ, ਅਗਲਾ ਅਗਲਾ ਪੰਜਾਂ ਹੱਥਾਂ ਧਾਰਾਂ ਦਾ ਫਰਕ ਆ, ਦਸਾਂ ਦਾ ਨਹੀਂ ਹੋਊਗਾ।
ਠੀਕ ਆ ਬਾਈ, ਚਲੋ ਕੋਈ ਗੱਲ ਨਹੀਂ, ਜ਼ਰੂਰ।
ਹਾਂਜੀ, ਨਹੀਂ ਜਿਹੜੀ ਚੀਜ਼ ਆ ਪਹਿਲਾਂ ਤਾਂ।
ਸੋ ਇਹ ਕਿਸਾਨ ਵੀਰੋ ਜ਼ਿਕਰ ਬੜਾ ਜ਼ਰੂਰੀ ਆ, ਕਿਸੇ ਭਰਾ ਨੇ ਦੂਰੋਂ ਨੇੜੇ ਆਉਣਾ, ਹੋ ਸਕਦਾ ਕਿਸੇ ਨੂੰ ਚੁਆਈ ਕਰਦੇ ਸਮੇਂ ਪਤਾ ਵੀ ਨਾ ਲੱਗੇ, ਪਰ ਇਹ ਗੱਲ ਦੱਸਣੀ ਬੜੀ ਜ਼ਰੂਰੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਵਪਾਰ ਲੈਣ ਦਾ ਕੰਮ ਆ, ਕੱਲ ਨੂੰ ਭੈਣ ਭਰਾ ਕੋਈ ਵਿਸ਼ਵਾਸ ਕਰਕੇ ਆਉਂਦਾ, ਇੱਥੇ ਕੋਈ ਬੇਝਿਜਕੀ ਨਾ ਹੋ ਕੇ ਨਾ ਜਾਵੇ, ਠੀਕ ਆ। ਤੇ ਆਹ ਵੈੜ ਤੁਸੀਂ ਕਰੋ ਚੈੱਕ, ਕੋਈ ਹਫਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ, ਗਿਆਰਾਂ ਕਿਲੋ ਦੁੱਧ ਇੱਕ ਵਾਰੀ ਫਿਰ ਕਨਫਰਮ ਕਰ ਦਈਏ। ਕੱਦ ਹਾਈਟ ਵੀ ਤੁਹਾਨੂੰ ਮੈਂ ਮੈਂਸ਼ਨ ਕਰ ਦਿੱਤਾ, ਰੰਗ ਬਾਜ ਆ ਕਰਮਾਂ ਵਾਲੀ, ਬਲੈਕ ਤੇ ਵਾਈਟ।
ਰੰਗ ਪ੍ਰਿੰਟ ਬਹੁਤ ਸੋਹਣਾ ਜੀ ਵੈੜ ਦਾ।
ਵੈਸੇ ਦੋਸਤੋ ਹੈ ਨਰਮਾ ਕਰਮਾਂ ਵਾਲੀ, ਧੀਰੀ ਆ, ਸੀਲ ਸਾਊ ਆ, ਤੇ ਥਣ ਕਰਮਾਂ ਵਾਲੀ ਨੂੰ ਜਿਹੜਾ ਸਵਾਦੀ ਲੱਗਾ ਉਹਦੀ ਵੀ ਮੈਨੂੰ ਲੱਗਾ, ਠੀਕ ਆ, ਬਹੁਤ ਵਧੀਆ।
ਆਹ ਦੇਖੋ
ਤੇ ਨਜਾਇਜ਼ ਹੀ ਆਪਾਂ ਕਹਿ ਸਕਦੇ ਵੀ ਨਜਾਇਜ਼ ਹੀ ਕਰਮ ਵਾਲੀ ਠੰਡੀ ਧੀਰੀ ਆ, ਉਸ ਤਰ੍ਹਾਂ ਕੁਝ ਨਹੀਂ ਆਂਦੀ ਗੀ।
ਬਹੁਤ ਜ਼ਿਆਦਾ
ਬਾਕੀ ਜਿਹੜੀ ਗੱਲਬਾਤ ਵਿੱਚ ਹੈਗੀ ਸੀ ਉਹ ਤੁਹਾਨੂੰ ਦੱਸ ਹੀ ਦਿੱਤੀ।
ਨਾ ਹੀ ਨਾ, ਬਿਲਕੁਲ। ਫੇਰ ਕਿਸੇ ਨੇ ਦੋਵਾਂ ਵੈੜਾਂ ਨੂੰ ਰੱਸੀ ਪਾਉਣੀ ਪਾਵੇ, ਨਹੀਂ ਪਾਉਣੀ ਭਾਵੇਂ ਇਦਾਂ ਹੀ ਚਵਾਈ ਕਰ ਲੇ, ਇਦਾਂ ਦੀਆਂ ਠੰਡੀਆਂ ਜੀ।
ਠੀਕ ਆ ਜੀ। ਹਾਂ
ਪਰ ਜਿਹੜੀ ਚੀਜ਼ ਅਗਲੇ ਨੇ ਕੀਤਾ ਬਾਅਦ ਕਿਸੇ ਵੀਰ ਨੇ ਕਿੱਥੋਂ ਆਉਣਾ ਕਿੱਥੋਂ ਨਹੀਂ,
ਬਿਲਕੁਲ ਜੀ ਬਿਲਕੁਲ।
ਅਗਲਾ ਬਾਅਦ ਜਾ ਕੇ ਇੱਥੇ ਖੱਜਲ ਹੋਵੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੈ ਜੀ।
ਹੂੰ
ਵੱਛੀ ਆਪਾਂ ਪੰਤਾਲੀ ਦੇ ਦਿਆਂਗੇ, ਹੋਰ ਮਾਰ ਦਾਂਗੇ ਬਤਾਲੀ ਦੀ ਵੱਛੀ ਦੇ ਦਾਂਗੇ।
ਪੰਤਾਲੀ ਦੀ, ਬਤਾਲੀ ਦੀ।
ਜੇ ਕੋਈ ਹੋਰ ਕਵੇ ਹੋਰ ਕਰਾਂਗੇ ਮਾਨਤਾਨ ਇਹਦੇ ਚੋਂ, ਇਹ ਨਹੀਂ ਕੋਈ ਪੱਕਾ ਆਪਣਾ ਬਤਾਲੀ ਦਾ ਲੈਣਾ, ਹੋਰ ਮਾਨਤਾਨ ਕਰਾਂਗੇ।
ਲੈ ਲੈ ਵੀ।
ਬਾਕੀ ਵੱਛੀ ਵੇਖ ਲਓ ਇੱਕ ਵਾਰੀ, ਹੈ ਕਿੰਨੀ ਜ਼ਿਆਦਾ ਚੰਗੀ ਹੈ ਵੇਖੋ।
ਹੂੰ ਹੂੰ ਬਹੁਤ ਵਧੀਆ। ਠੀਕ ਹੈ ਜੀ। ਅੱਜ
ਇਹ ਜਿਹਨੇ ਕਿਸੇ ਨੇ ਘਰ ਦੁੱਧ ਪੀਣ ਨੂੰ ਲੈਣੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਆ ਗੱਡੀ ਦਾ ਡਰਾਈਵਰ ਬਦਲ ਗਿਆ, ਅੱਜ ਤਾਂ ਰੇਟ ਜ਼ਿਆਦਾ ਥੱਲੇ ਕਰਦੇ ਅੱਜ ਹੈ।
ਅੱਜ ਰੇਟ ਆਪਾਂ ਉਹ ਕਰਨੇ ਆ ਜੀ, ਅਗਲਾ ਸੋਚਦਾ ਰਹੇ ਵੀ ਕੀ ਗੱਲ ਆ, ਕਿਹੜੇ ਹਿਸਾਬ ਨਾਲ ਆ ਮੁੱਲ ਮੰਗੀ ਜਾਂਦੇ ਆ।
ਹਾਂ ਚਲੋ ਚੰਗੀ ਗੱਲ ਆ। ਸੋ ਜਿੰਨਾ ਵੀ ਹੈ ਚਲੋ ਜਾਇਜ਼ ਕਰਕੇ ਦਿਆ ਕਰੀਏ ਮਾਲ, ਬਾਕੀ ਸਾਫ ਸੁਥਰੇ ਪਸ਼ੂ ਆ।
ਹਾਂਜੀ ਬਿਲਕੁਲ ਜਾਇਜ਼ ਜੀ,
ਬਤਾਲੀ ਹਜ਼ਾਰ ਦੀ
ਬਤਾਲੀ ਚੋਂ ਮਾਨਤਾਨ ਕਰਾਂਗੇ ਤੁਹਾਨੂੰ ਕਿਹਾ।
ਬਸ। ਠੀਕ ਹੈ, ਤਸੱਲੀ।
ਕਿਸੇ ਨੂੰ ਧੋਖੇ ਵਿੱਚ ਨਹੀਂ ਰੱਖਣਾ ਜੀ, ਧੋਖੇ ਰੱਖ ਕੇ ਆਪਾਂ ਨੂੰ ਕੀ ਫਾਇਦਾ।
ਹਾਂ
ਹੁਣ ਆਪਾਂ ਇਹਦਾ ਦੋ ਚਾਰ ਹਜ਼ਾਰ ਵੱਧ ਲੈ ਲਾਂਗੇ, ਪਰ ਬਾਅਦ ਵਿੱਚ ਆਪਣਾ ਗਾਂਹ ਦਾ ਰਿਕਾਰਡ ਖਰਾਬ ਹੋ ਜਾਊਗਾ।
ਹਾਂ ਹਾਂ ਬਿਲਕੁਲ ਬਿਲਕੁਲ। ਲਓ ਵੀ ਅੱਗੇ ਨੈਕਸਟ ਚੱਲਦੇ ਆ ਤੇ ਇੱਧਰ ਇੱਕ ਵੈੜ ਆ ਜਾਂਦੀ ਹੈ ਸਾਹੀਵਾਲ।
ਹਾਂਜੀ
ਸਾਹੀਵਾਲ ਦੇ ਵਿੱਚ ਕ੍ਰਾਸ ਬਰੀਡ ਮੰਨ ਲਿਆ ਜੇ, ਇਹ ਗੱਭਣ ਆ ਗਈ ਹੈ ਨਾ।
ਇਹ ਗੱਭਣ ਆ ਗਈ ਜੀ, ਇਹ ਕੋਈ ਸੱਤ ਅੱਠ ਦਿਨ ਦੀ ਇਹ ਨਰਮ ਆ, ਹੈ ਸੂਆ ਦੂਜੇ, ਪਰ ਤੁਹਾਨੂੰ ਪਤਾ ਜਿੱਦਾਂ ਨੀਲੀ ਦੀਆਂ ਮਈਆਂ ਥੋੜੀਆਂ ਭਾਰੇ ਪੱਲੇ ਦੀਆਂ ਹੁੰਦੀਆਂ, ਉਹਦਾ ਸਾਹੀਵਾਲ ਗਾਈਆਂ ਥੋੜੀਆਂ ਭਾਰੇ ਪੱਲੇ ਦੀਆਂ ਹੁੰਦੀਆਂ, ਲੱਗਦੀ ਵੇਖਣ ਨੂੰ ਤੀਜਾ, ਪਰ ਹੈ ਘਰ ਵਾਲਿਆਂ ਨੇ ਵੀ ਇਹੀ ਗੱਲ ਕਹੀ, ਕਹਿੰਦੇ ਹੈ ਦੂਜਾ ਵਾ।
ਹਾਂ ਹੂੰ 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 ਠੀਕ ਆ,
ਕੋਈ ਵੀਰ ਭਰਾ ਆਪਣੀ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ, ਆਪਣੀ ਸਮਝ ਕਰ ਲੇ।
ਸਮਝ ਕਰ ਲੈ, ਦੇਣ ਹੀ ਦੇਣਾ ਜਿਹੜੇ ਲੈ ਜੂ ਜੇ ਹਨਾ।
ਹਾਂਜੀ ਬਸ ਦੇਣ ਹੀ ਦੇਣ ਜਿਹੜੇ ਇਹਨੇ ਪੰਜ ਸੱਤ ਲੈ ਜਾਣੇ ਆ, ਬਾਕੀ ਹੈ ਠੰਡੀ ਸੀਲ
ਹਾਂ ਲੈ ਵੀ ਕਰੋ ਚੈੱਕ। ਠੀਕ ਆ ਜੀ। ਬਾਕੀ ਮੇਰਾ ਭਰਾ ਮਾਰੋ ਝਾ ਤੇ ਕਈ ਵਾਰ ਹੁੰਦਾ ਵੀ ਬਾਹਲੇ ਕਿਹੜਾ ਗਰਮ ਸ਼ਰਦ ਪਸ਼ੂ ਹੁੰਦੇ, ਉਹਨਾਂ ਨੂੰ ਨੱਥਾਂ ਮਾਰੀਆਂ ਹੁੰਦੀਆਂ ਨੇ, ਕੋਈ ਨੱਥ ਨੁੱਥ ਨਹੀਂ ਮਾਰੀ। ਫੇਸ ਕੁਆਲਿਟੀ ਚੰਗੀ ਆ।
ਨਾ ਸੰਧੂ ਸਾਹਿਬ।
ਬਾਕੀ ਧੀਰਾਪਨ ਤੁਸੀਂ ਚੈੱਕ ਕਰ ਸਕਦੇ ਜੇ, ਮੁੱਠੀ ਮੁੱਠੀ ਥਣ ਆ। ਵੈਸੇ ਬਹਿੜਾ ਸਾਹੀਵਾਲ ਦਾ ਸਾਹੀਵਾਲ ਕ੍ਰਾਸ ਨੂੰ ਕੋਈ ਥਣ ਮਾੜਾ ਨਹੀਂ ਆਉਂਦਾਗਾ ਜਾਂ ਕਦੀ ਛੋਟਾ ਨਹੀਂ ਆਉਂਦਾਗਾ, ਦੋਹਰਾ ਥਣ ਹੁੰਦਾ ਕਰਮ ਵਾਲੀ ਨੂੰ। ਠੀਕ ਆ। ਪਲੀ ਸੰਭੀ ਤੁਸੀਂ ਆਪ ਵੇਖ ਸਕਦੇ ਜੇ ਵੀ ਮੱਝਾਂ ਵਰਗਾ ਇਹਦਾ ਬਿਲਕੁਲ ਕਰਮ ਵਾਲੀ ਦਾ, ਠੀਕ ਆ ਜੀ, ਸਰੀਰ ਆ ਪੂਰੀ ਪਲੀ ਸੰਭੀ।
ਬਾਕੀ ਜੇ ਝੋਲਾ ਝਾਲਾ ਵੇਖ ਲਓ ਜੀ ਕਿੰਨਾ ਬਣੂ ਬਹੁਤ।
ਹਾਂ ਲਓ ਠੀਕ ਆ ਜੀ।
ਇਹਦੇ ਵੀ ਨਾ ਵੇਖੋ ਮਾੜੀ ਜਿਹੀ ਭਲ ਹੈਗੀ ਆ ਵੇਖੋ ਥੱਲੇ, ਕਿਉਂ ਇੱਕ ਤੇ ਬਰਸਾਤ ਦਾ ਟਾਈਮ ਆ, ਤੁਹਾਨੂੰ ਪਤਾ ਥੋੜੀ ਬਹੁਤ ਭਲ ਪਾਈ ਜਾਂਦੇ ਡੰਗਰ।
ਇੱਕ ਪਾਸੇ ਸਾਈਡ ਹਾਂ ਤੇ ਹਾਂ ਹਾਂ ਪਾ ਜਾਂਦੇ ਆ ਬਿਲਕੁਲ। ਤੇ
ਬਾਕੀ ਹੈ ਵੈੜ ਚੰਗੀ ਹੈ, ਠੰਡੀ ਧੀਰੀ ਬਹੁਤ ਆ।
ਠੀਕ ਆ। ਲੈ ਵੀਰ ਹਰਮਨ ਖੋਲੋ ਇਹਨੂੰ ਵੀ ਤੋੜ ਕੇ ਵੀਰ। ਇਹ ਦੋਸਤੋ ਦੂਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਬਾਕੀ ਹਰੇਕ ਦੀ ਆਪੋ ਆਪਣੀ ਸਮਝ ਆ। ਦੂਜੇ ਤੀਜੇ ਸੂਏ ਕੋਈ ਪਸ਼ੂ ਬੁੱਢਾ ਨਹੀਂ ਹੋ ਜਾਂਦਾਗਾ।
ਸਾਰਾ ਕੁਝ
ਆ ਸੋ ਵਜਨ weight ਬਹੁਤ ਆ।
ਵਜਨ ਬਹੁਤ ਹੈ ਜੀ ਵੈੜ ਦਾ।
ਕਰੋ ਚੈੱਕ, ਠੀਕ ਆ ਜੀ। ਸੋ ਲੇਵੇ ਦੀ ਸਫਾਈ ਤੁਹਾਡੇ ਸਾਹਮਣੇ, ਠੀਕ ਆ ਜੀ। ਚਾਰੇ ਥਣ ਆ, ਕੋਈ ਛਾਂਗ ਬੱਚਾ ਨਹੀਂ ਨਾਲ, ਕੋਈ ਫੋਟ ਨਹੀਂ ਕੀ, ਠੀਕ ਆ ਜੀ। ਚਾਰੇ ਥਣ।
ਵੇਖੋ ਜੀ, ਇਹ ਨਹੀਂ ਕਿ ਕੋਈ ਵੈੜ ਆਪਣੇ ਖੁਰਲੀ ਦੇ ਉੱਤੇ ਹੱਥ ਲਾਉਣ ਦਊਗੀ, ਭਾਵੇਂ ਕੋਈ ਜਿੱਥੇ ਮਰਜ਼ੀ ਥੱਲੇ ਬਹਿ ਜੇ,
ਸੋ ਚੰਗੀ ਆ ਵੈੜ, ਠੀਕ ਆ। ਆ ਜਿਹੜੀ ਲਵਾਉਂਦੀ ਉਹਨੇ ਕਿਤੇ ਮਰਜ਼ੀ ਲਵਾ ਲੈਣਾ।
ਭਾਵੇਂ ਜਿੱਥੇ ਮਰਜ਼ੀ ਕੋਈ ਜਾਵੇ, ਸਾਰੀਆਂ ਭਾਵੇਂ ਕੋਈ ਕਿਸੇ ਵੈੜ ਦੇ ਥੱਲੇ ਆ ਕੇ ਬਹਿ ਜੇ।
ਹਾਂ ਹਾਂ ਹਾਂ
ਆਪਾਂ ਤਾਂ ਹੀ ਕਰਕੇ ਪਹਿਲਾਂ ਆਹ ਚੀਜ਼ ਵੇਖ ਕੇ ਲੈਂਦੇ ਆ।
ਬਿਲਕੁਲ ਬਿਲਕੁਲ, ਹਾਂ
ਬਾਕੀ ਵੱਛੀ ਹੈ ਚੰਗੀ ਵੈੜ, ਕੋਈ ਵੈੜ ਲਾ ਲੇ ਕੋਈ ਗਾਂ ਲਾ ਲੇ, ਆਪ ਆਪਣੀ ਸਮਝ ਕਰੇ,
ਬਸ ਬਸ ਠੀਕ ਹੈ। ਲੈ ਵੀ ਤੋੜ ਦੇ, ਤੋੜ ਦੇ ਹਰਮਨ, ਠੀਕ ਆ।
ਵੈੜ ਚੰਗੀ ਆ।
ਸੋ ਧੀਰਾਪਨ ਦੋਸਤੋ ਚੈੱਕ ਕਰਾਉਣ ਦਾ ਮਕਸਦ ਇਹੋ ਹੀ ਹੁੰਦਾ ਵੀ ਕਿਸੇ ਭਰਾ ਨੇ ਆਉਣਾ ਹੈ, ਇਹ ਨਹੀਂ ਕਿ ਤਸੱਲੀ ਹੋ ਜਾਏ ਕਿਸੇ ਵੀਰ ਨੂੰ ਵੀ ਯਾਰ ਧੀਰੀ ਆ, ਸੀਲ ਸਲਾਗਾ, ਕੋਈ ਛਟਾਕਲ ਜੀ ਨਹੀਂ ਤੇ ਕੋਈ ਗਰਮ ਨਹੀਂ ਗੀ। ਠੀਕ ਹੈ,
ਜਿੰਨੀ ਕੱਚੀ ਆਪਾਂ ਉਸੇ ਹਿਸਾਬ ਨਾਲ ਕੱਚੇ ਹੀ ਮੁੱਲ ਕਰ ਦੇਣਾ ਇਹਦਾ।
ਦੱਸ ਗਏ ਮੁੱਲ ਦਾ।
ਮੁੱਲ ਭਾਵੇਂ ਸੱਠ ਬਾਹਠ ਜੋ ਮਰਜ਼ੀ ਕਰਵਾਈ ਜਾਓ, ਪਚਵੰਜਾ ਜੋ ਮਾਨਦਾਨ ਕਰ ਦਿਆਂਗੇ ਜੀ, ਬਵੰਜਾ ਹਜ਼ਾਰ ਦੀ ਵੈੜ ਦੇ ਦਿਆਂਗੇ।
ਆ ਪਚਵੰਜਾ ਚੋਂ ਬਵੰਜਾ ਦੀ।
ਤਿਆਰ ਹੋਈ ਵੈ ਵੈੜ ਇਹੀ ਸੱਠ ਬਾਹਠ ਹਜ਼ਾਰ ਦੀ ਵਿਕਦੀ ਹੈ।
ਬਿਲਕੁਲ
ਭਾਵੇਂ ਅੱਜ ਕਿਸੇ ਨੇ ਖੜ ਕੇ ਕਮਾਈ ਕਰਨੀ ਉਹ ਵੀ ਕਰ ਸਕਦਾ।
ਬਿਲਕੁਲ, ਆਪਾਂ ਬਵੰਜਾ ਦੀ ਐਂਡ ਬਸ।
ਆਪਾਂ ਬਵੰਜਾ ਚੋਂ ਮਾਨਦਾਨ ਕਰਾਂਗੇ ਜੀ, ਉਹਦੇ ਚੋਂ ਵੀ ਮਾਨਦਾਨ ਕਰਾਂਗੇ, ਬਸ ਇੱਥੇ ਆ ਕੇ ਕੋਈ ਵੇਖੇ।
ਠੀਕ ਆ, ਕਰ ਦਿਓ। ਲਓ ਵੀ ਇਹ ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਆ।
ਹਾਂਜੀ
ਤੇ ਬਾਕੀ ਤੁਸੀਂ ਬਾਹਰ ਦੇਖ ਲਈ ਆ ਸਾਰੇ ਪਾਸਿਓਂ, ਸੀਲ ਆ, ਠੰਡੀ ਆ, ਗਰਮ ਵਾਲੀ, ਠੀਕ ਆ ਜੀ। ਤੇ ਪੰਜਾਂ ਚੌਂ ਪੰਜਾਂ ਛੇਆਂ ਦਿਨਾਂ ਤੱਕ ਸੂਣ ਦੀ ਪੂਰੀ ਤਿਆਰੀ ਆ।
ਬਸ ਜੀ ਇਹੀ ਇਹੀ ਬਸ ਜਿਹੜੇ ਪੰਜ ਸੱਤ ਦਿਨ ਜੇ ਲੈ ਜਾਣੇ ਆ।
ਆ ਜ਼ਿਆਦਾ ਸਮਾਂ ਨਹੀਂ ਲੈਂਦੀ ਕਿ ਥੱਲੇ ਵਾਹਵਾ ਬਣੀ ਪਈ ਆ।
ਹਾਂਜੀ,
ਬਾਕੀ ਜਿੰਨੀ ਵੇਖੋ ਬਿਲਕੁਲ ਸੀਲ ਸਾਊ ਆ।
ਬਹੁਤ ਜ਼ਿਆਦੀ ਸੀਲ ਸਾਊ ਆ ਸੰਧੂ ਸਾਹਿਬ।
ਹਾਂ
ਆ ਜਿਹੜੀ ਸਾਹੀਵਾਲ ਗਾਂ ਕਦੇ ਇੰਨੀ ਸੀਲ ਸਾਊ ਨਹੀਂ ਨਿਕਲਦੀ, ਬਹੁਤ ਘੱਟ ਗਾਈਆਂ ਨਿਕਲਦੀਆਂ ਏ।
ਹਾਂ ਹਾਂ ਹਾਂ
ਹੋਰ ਚਾਹੀਦਾ ਵਾਲਿਆ
ਆਹ ਵੇਖੋ,
ਠੀਕ ਆ ਵੀਰੇ। ਇਹ ਤੋਂ ਬਾਅਦ ਹਰਮਨ ਇੱਕ ਇਧਰਲੇ ਪਾਸੇ ਆਪਣੇ ਕੋਲ ਕੱਟੀ ਆ, ਇਹ ਚੌਗੀ ਹੈ ਕਿ ਦੋਂਦੀ ਆ?
ਇਹ ਸੰਧੂ ਸਾਹਿਬ ਦੋਂਦੀ ਬਰਾਬਰ ਹੋ ਗਈ ਆ, ਚੌਕ ਦੀਆਂ ਦੰਦੀਆਂ ਕੱਢੀ ਜਾਂਦੀ ਆ।
ਜੋਬ ਦੇ ਕੱਢੀ ਹੈ,
ਠੀਕ ਆ।
ਭਾਵੇਂ ਕੋਈ ਇੱਥੇ ਆ ਕੇ ਆਪਣੀ ਚੈੱਕ ਕਰਕੇ ਲੈ ਕੇ ਜਾਵੇ।
ਆ
ਕੱਲ ਦੀ ਝੋਟੀ ਸੂਈ ਆ, ਕੱਲ ਸ਼ਾਮੀ ਕੋਈ ਢਾਈ ਕਿਲੋ ਚੋਈ, ਸਵੇਰੇ ਤਿੰਨ ਕਿਲੋ ਚੋਈ ਆ, ਤੇ ਪੂਰੀ ਆਪਾਂ ਜੇ ਖਾਲੀ ਨਹੀਂ ਕੀਤੀ।
ਹੂੰ
ਕੋਈ ਬੋਲਾ ਲਾ ਲੇ ਛੇ, ਕੋਈ ਲਾ ਲੇ ਸੱਤ, ਠੀਕ ਹੈ ਜੀ।
ਠੀਕ ਆ, ਠੀਕ ਆ।
ਪਰ ਇਹਨਾਂ ਦੀ ਝੋਟੀ ਦੁੱਧ ਨੌ ਦਸ ਕਿਲੋ ਨੌ ਦਸ ਕਿਲੋ ਪਿਆਈ ਜਾਊਗੀ ਆਰਾਮ ਨਾਲ, ਮਗਰ ਕਟਾ।
ਮਗਰ ਇਹ ਕੱਟਾ ਆ ਗਿਆ ਇਹਦੇ। ਲਓ ਜੀ, ਇਹ ਕੱਟਾ ਬੱਚਾ ਮਗਰ ਚੈੱਕ ਕਰੋ, ਇਹ ਕੱਟਾ ਆ ਗਿਆ ਨੀਲੀ ਦੇ ਵਿੱਚ, ਠੀਕ ਆ ਜੀ।
ਹਾਂਜੀ,
ਸੋ ਨਿਸ਼ਾਨੀਆਂ ਨਿਸ਼ੂਨੀਆਂ ਤੁਸੀਂ ਵੇਖੋ, ਨਾੜੂ ਬਿਲਕੁਲ ਗਿੱਲਾ ਬੱਚੇ ਦਾ।
ਠੰਡੀ ਬੜੀ ਹੈ,
ਬਾਕੀ ਠੰਡੀ ਸੀਲ ਸਾਊ ਤੇ ਭਾਵੇਂ ਕੋਈ ਉਲਟ ਬਹਿਣੀ ਵਾਲੇ ਪਾਸੇ ਬੈਠਾ ਰਹੇ ਤਾਂ ਵੀ ਕੁਝ ਨਾ ਕਹੂਗੀ।
ਜਿੱਦਾਂ ਮਰਜ਼ੀ ਬਜੇ
ਹੂੰ ਲਓ ਜੀ, ਪਹਿਲਣ ਕੱਟੀ ਆ।
ਆਹ ਦੇਖੋ ਜੀ, ਪਹਿਲਣ ਕੱਟੀ ਆ ਫਿਰ ਕਹਿ ਦਿੰਦਾ।
ਬਾਕੀ ਮੇਰਾ ਭਰਾ ਕਈ ਬੱਚੇ ਨਹੀਂ ਪਾਉਂਦੀਆਂ ਗੀਆਂ, ਬਾਕੀ ਬੱਚਾ ਛੱਡੋ ਨਾ ਛੱਡੋ, ਇਤਨੇ ਭਾਵੇਂ ਤਸੱਲੀ ਨਾਲ ਜਿਹੜੀ ਚੁਆਈ ਕਰਕੇ ਉੱਠ ਪੁੱਟੀ।
ਬੱਚਾ ਲਵਾ ਦਾਂਗੇ, ਧਾਰਾ ਮਰਾ ਦੇਣੀ ਇਹਨੂੰ।
ਹਾਂ,
ਪਹਿਲਣਾ ਝੋਟੀਆਂ ਸੰਧੂ ਸਾਹਿਬ ਬੱਚੇ ਵੱਲ ਵੇਂਦੀਆਂ ਨਹੀਂ ਆ, ਇਹਨੂੰ ਕਰਮਾਂ ਵਾਲੀ ਨੂੰ ਪਰਵਾਹ ਹੀ ਕੋਈ ਨਹੀਂ ਆ।
ਹਾਂ,
ਇਧਰ ਦੇਖੋ,
ਗੱਲ ਹੀ ਕੋਈ ਨਹੀਂ ਕਿ।
ਭਾਵੇਂ ਕੋਈ ਜਿੱਧਰੋਂ ਮਰਜ਼ੀ ਥੱਲੇ ਬੈਠੇ ਹੀ ਹੋਵੇ।
ਲੈ ਵੀ ਇਹਨੂੰ ਤੋਰ ਵੀਰ ਹਰਮਨ ਸਿਆ।
ਤੇ ਇੱਕ ਚੀਜ਼ ਹੋਰ ਵੇਖਿਓ, ਇਹ ਨਹੀਂ ਕਿ ਕੱਲ ਦੀ ਝੋਟੀ ਸੂਈ ਆ ਤੇ ਆਪਾਂ ਉਦਾਂ ਹੀ ਥੱਲੇ ਛੱਡ ਛੱਡੀਏ।
ਹਾਂ
ਵੇਲੇ ਡੋਕਾ ਡੋਕਾ ਥੱਲੇ ਝੋਟੀ ਖਾਲੀ ਕੀਤੀ ਆ ਜਿੰਨੀ ਹੋ ਸਕੇ, ਤੇ ਬੋਲੇ ਤੋਂ ਸਾਫ ਡੈ ਕਰਨਗੇ।
ਹਾਂ ਠੀਕ ਆ ਵੀ ਬੋਲੇ ਤੋਂ ਸਾਫ਼ ਹੋ ਗਈ ਹੈ।
ਚਲੋ ਜਿੰਨੀ ਛੇਤੀ ਦੁੱਧ ਤੇ ਆਊ ਓਨਾ ਚੰਗਾ।
ਚੰਗਾ ਚੰਗਾ। ਲਓ ਵੀ ਇਹ ਝੋਟੀ ਦੋਸਤੋ ਪਹਿਲਾ ਸੂਆ ਹੈ, ਬਾਕੀ ਖੂਬੀਆਂ ਦੇ ਵਿੱਚ ਕਰਮਾਂ ਵਾਲੀ ਦੇ ਦੂਜੇ ਤੀਜੇ ਦੂਜੇ ਸੂਬੇ ਵਾਲੀਆਂ ਦੀਆਂ, ਠੀਕ ਆ। ਮਤਲਬ ਇਹ ਨਹੀਂ ਵੀ ਕਿਸੇ ਰਕਮ ਦੀ ਕਰਮਾਂ ਵਾਲੀ, ਠੀਕ ਹੈ ਜੀ, ਕੋਈ ਦੁੱਧ
ਹਾਂਜੀ ਹਾਂਜੀ,
ਮੈਂ ਦੰਦ ਵੀ ਵੇਖ ਲਓ।
ਨਾ ਚਵਾਊਗੀ, ਕਿਸੇ ਭਰਾ ਨੂੰ ਹੱਥ ਭੰਨਣੇ ਪੈਣੇ ਗਾਂਹ ਜਾ ਕੇ।
ਆਹ ਵੇਖੋ ਸੰਧੂ ਸਾਹਿਬ, ਕਹਿਣ ਦੀਆਂ ਗੱਲਾਂ ਨਾ ਹੋਣਗੀਆਂ ਵੀ ਆਪਾਂ ਜੇ ਕਹਿਤਾ
ਹਾਂ, ਆਹ ਵੇਖੋ ਜੀ,
ਇਹ ਚੌਕੀ ਵੀ ਦੋਂਦੀ ਜੋੜੀ ਇੱਕ
ਹਾਂ ਚੌਕ ਦੇ ਬਰਾਬਰ ਨਹੀਂ ਕੀਤੇ ਜੀ।
ਨਾ ਹੀ ਨਾ, ਇਹ ਨਹੀਂ
ਹਾਂ
ਇਹ ਇੱਕ ਟੈਨੀ ਨਿਕਲਿਆ।
ਫਿਰ ਮੂੰਹ ਦੀ ਕੱਚੀ ਬਹੁਤ ਆ
ਬਿਲਕੁਲ ਬਿਲਕੁਲ ਠੀਕ ਆ ਜੀ। ਮੂੰਹ ਮਾ ਜਿਹੜਾ ਦੋਸਤੋ ਫੜਾਉਂਦੀ ਆ, ਬਾਕੀ ਤੁਹਾਨੂੰ ਜਿਹੜਾ ਦੰਦੋਂ ਚੈੱਕ ਕਰਾਈ ਦਿੱਤਾ ਪਸ਼ੂ, ਠੀਕ ਆ ਜੀ। ਐਨ ਤੋੜ ਕੇ ਦਿਖਾ ਦੇ ਹਰਮਨ ਸਿੰਘ ਇੱਕ ਵਾਰੀ।
ਜੀ।
ਲੈ ਵੀ
ਦੋ ਚਾਰ ਸੂਏ ਪੀਣ ਵਾਲੀ ਆ,
ਕਰੋ ਚੈੱਕ, ਠੀਕ ਆ ਜੀ। ਸੋ ਬਹੁਤ ਕਮਾਲ ਹਨੇ, ਕੱਦ ਵੀ ਚੰਗਾ, ਉਮਰ ਦੇ ਹਿਸਾਬ ਨਾਲ ਚਲੋ ਜਵਾਨ ਹੁੰਦੇ ਤੱਕ ਪਸ਼ੂ ਵੱਧਦਾ ਹੀ ਹੈ, ਠੀਕ ਆ।
ਜਿੱਦਾਂ ਦੋਂਦੀਆਂ ਦੇ ਹਿਸਾਬ ਨਾਲ ਫਿਰ ਵੀ ਕੱਦ ਚੰਗਾ ਸੰਧੂ ਸਾਹਿਬ ਦਾ।
ਬਾਕੀ ਹੁਣ ਵੀ ਦਾ ਕੱਦ ਤੁਸੀਂ ਵੇਖੋਗੇ ਚੰਗਾ, ਲਵੀ ਝੋਟੀ ਆ, ਕੋਈ ਪੱਕੀ ਉਮਰ ਦੀ ਨਹੀਂ, ਠੀਕ ਆ ਜੀ।
ਹਾਂਜੀ ਹਾਂਜੀ, ਆਹ ਵੇਖੋ ਜੀ, ਜਿੱਥੇ ਮਰਜੀ ਆ।
ਜਿੱਥੇ ਮਰਜ਼ੀ ਬੈਠ ਕੇ ਤਸੱਲੀਆਂ ਕਰੀ ਚਲੋ।
ਅੱਜ ਵਾਲਾ ਮਾਲ ਤੇ ਬਹੁਤ ਜ਼ਿਆਦਾ ਕਮਾਲ ਦਾ, ਠੰਡਾ ਧੀਰਾ ਇੰਨਾ ਕਿ ਆਪ ਨੂੰ ਸਵਾਦ ਆਉਂਦਾ।
ਆਹਾ ਲੈ ਠੀਕ ਹੈ, ਚੰਗੀ ਚਵਾਈ ਤੇ ਆ ਜਾਊਗਾ। ਲੇਵੇ ਦੀ ਸਾਫ ਸੁਥਰੀ ਆ। ਸੋ ਸਾਰੇ ਪਾਸੇ ਤਸੱਲੀ ਨਾਲ ਤੁਹਾਨੂੰ ਝੋਟੀ ਦਿਖਾ ਦਿੱਤੀ ਆ, ਪਸੰਦ ਆਊਗੀ ਭਰਾਵਾਂ ਨੂੰ। ਪਹਿਲਾ ਸੂਆ
ਆਈਏ ਸੂਸਵਾ ਚ ਆਈਏ ਸੰਧੂ ਸਾਹਿਬ, ਤੁਹਾਨੂੰ ਪਤਾ ਝੋਟੀਆਂ ਪਹਿਲਣਾ ਫਿਰ ਵੀ ਅੱਠ ਸੱਤ ਦਿਨ ਲਾ ਕੇ ਫਿਰ ਹੀ ਨਿਖਰਦੀਆਂ।
ਆ।
ਬਾਕੀ ਇਹਨੇ ਕਰਮਾਂ ਵਾਲੀ ਨੇ ਇੱਕ ਦਿਨ ਵੀ ਔਲ ਨਹੀਂ, ਇੱਕ ਮਿੰਟ ਵੀ ਨਹੀਂ ਕੀਤੀ ਵੀ ਇੱਕ ਮਾਸਾ ਜਿੰਨੀ ਵੀ ਔਲ ਗਈ ਹੁੰਦੀ ਆ।
ਮੈਂ ਅੱਗੇ ਆਖਣ ਡਿਆ, ਮੈਂ ਕਿੱਧਰ ਗਿਆ ਕਰਨ, ਕਿੱਧਰ ਗਿਆ ਜਰਾ ਹੈ?
ਡਿਊਟੀ ਲੱਗੀ ਪੈਲੀਆਂ ਜੀ।
ਅੱਛਾ, ਪੱਠੇ ਪੁੱਠੇ ਲਿਆਉਂਦੀ ਡਿਊਟੀ ਸੀ।
ਜੀ ਆ ਮੀਂਹ ਦੇ ਕਰਕੇ ਕੰਮ ਜਿਹਾ ਬੜਾ ਖਰਾਬ ਹੋਇਆ ਜੀ।
ਅੱਛਾ ਚੱਲ, ਹੋਰ ਠੀਕ ਠਾਕ? ਚਲੋ ਵਧੀਆ। ਅੱਛਾ ਹਰਮਨ, ਚੰਗੀ ਹੈ ਝੋਟੀ ਵੀਰੇ, ਮੈਨੂੰ ਲੱਗਦਾ ਵੀ ਚਲੋ ਹਰੇਕ ਭਰਾ ਨੂੰ ਹੁੰਦਾ ਵੀ ਇਹੋ ਜਿਹਾ ਠੰਡਾ ਧੀਰਾ ਪਸ਼ੂ ਮਿਲੇ ਤੇ ਨਵੀਂ ਆ।
ਬਸ ਜੀ, ਹਰੇਕ ਚਾਹੁੰਦਾ ਕਿ ਚਲੋ ਦੋ ਚਾਰ ਸੂਏ ਪੀਵਾਂਗੇ, ਜੇ ਇੱਕ ਦੀ ਰਕਮ ਲਾਵਾਂਗੇ ਤੇ
ਹਾਂ ਹਾਂ, ਕੋਈ ਮਾੜਾ ਪਸ਼ੂ ਨਹੀਂ ਖਰੀਦੂਗਾ।
ਸਾਰੇ ਬੱਚਾ ਲਾ ਦੇ ਧਾਰਾ ਮਰਾ ਦੇ।
ਬਾਕੀ ਇਹ ਦੋਸਤੋ ਝੋਟੀ ਤੁਹਾਡੇ ਸਾਹਮਣੇ ਆ, ਬੌਲੇ ਤੇ ਚੱਲਣ ਡਈ ਆ, ਨਾੜੂਆ ਨਾਲ ਆ ਬਿਲਕੁਲ ਬੱਚੇ ਤੇ। ਹਰਮਨ ਇੱਕ ਮੁੱਲ ਦੱਸ ਦਾ ਪਹਿਲਾਂ ਮੇਰਾ ਵੀਰ, ਕੀ ਕਰਦੇ ਆ?
ਮੁੱਲ ਜੇ ਤੇ ਸੰਧੂ ਸਾਹਿਬ ਆਈ ਹੁੰਦੀ ਅੱਜ ਪੂਰੇ ਦੁੱਧ ਤੇ ਨੌ ਦਸ ਕਿਲੋ ਆਪਾਂ ਕਿਨ ਚਵਾ ਦਿੰਦੇ, ਫਿਰ ਤੇ ਝੋਟੀ ਵੇਚਦੇ ਲੱਖ ਦੀ।
ਹੂੰ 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 ਆ
ਆ ਝੋਟੀ ਪਚਾਨਵੇਂ ਦੇ ਦਈਏ, ਤੇ ਇਹਨੇ ਜਾ ਕੇ ਪੰਜ ਚਾਰ ਹਜ਼ਾਰ ਖਵਾਉਣਾ ਝੋਟੀ ਨੂੰ, ਤਾਂ ਹੀ ਕਰਕੇ ਕਿਹਾ ਕਿ ਇਹਨੇ ਜਾ ਕੇ ਸਾਂਭਣੀ ਆ।
ਪਚਾਨਵੇਂ ਦੀ ਕੀ ਪਤਾ ਦਸ ਹਜ਼ਾਰ ਨਹੀਂ ਖਵਾਉਣਾ, ਆਪਾਂ ਜਾਇਜ਼ ਕਰਕੇ ਦਈਏ। ਹਾਂ
ਤਿੰਨ ਹਜ਼ਾਰ ਹੋਰ ਛੱਡ ਦਿਆਂਗੇ, ਬਾਨਵੇਂ ਦੇ ਦਾਂਗੇ।
ਬਾਨਵੇਂ ਦੀ।
ਲਓ ਵੀ ਇਹ ਹੋਰ ਹੁੰਦਾ ਜੀ।
ਬਾਨਵੇਂ ਜੋ ਵੀ ਕਰਾਂਗੇ ਮਾਨਦਾਨ, ਬਾਨਵੇਂ ਜੋ ਵੀ ਕਰਾਂਗੇ, ਪਰ ਇਹ ਭਾਅ ਨਹੀਂ ਲੱਭਣੇ ਝੋਟੀਆਂ ਦੇ, ਉਹ ਵੀ ਇੰਨੀ ਠੰਡੀ ਸੀਲ।
ਅੱਛਾ ਹਾਂ ਹਾਂ ਨਹੀਂ ਧੀਰੀ ਬਹੁਤ ਆ।
ਹਾਂਜੀ।
ਲਓ ਵੀ ਬੱਚਾ ਛੱਡ ਦਿੱਤਾ, ਬਾਨਵੇਂ ਹਜ਼ਾਰ ਦੀ ਹਰਮਨਾ ਦਾ ਵੀ ਝੋਟੀ ਦੇਵਾਂਗੇ। ਬਾਕੀ ਝੋਟੀ ਵੀ ਝੋਟੀ ਆ ਮੇਰਾ ਭਰਾ, ਖੂਬੀਆਂ ਦੇ ਵਿੱਚ ਇਹ ਸੀਲੀਆਂ ਸ਼ਰੀਫੀਆਂ ਦੇ ਵਿੱਚ ਪਸ਼ੂ ਚਲੋ ਲੱਭਦੇ ਘੱਟ ਆ। ਹਰੇਕ ਨੂੰ ਹੁੰਦਾ ਵੀ ਪੈਸੇ ਲੱਖ ਰੁਪਈਆ ਲਾਉਣਾ ਤੇ ਕੁਆਲਿਟੀ ਚੰਗੀ ਮਿਲੇ ਸਾਨੂੰ।
ਫਿਰ ਇੱਕ ਚੀਜ਼ ਹੋਰ ਵੇਖੋ ਸੰਧੂ ਸਾਹਿਬ, ਖੁੱਲੀ ਛੱਡੀ ਆ, ਕੋਈ ਅੱਗੇ ਕੋਈ ਪਹਾੜਾ ਨਹੀਂ, ਕੁਝ ਨਹੀਂ, ਗੁੱਜਰਾਂ ਦੇ ਮਾਲ ਵਾਲਾ ਕੰਮ ਨਹੀਂ ਹੋਇਆ ਪਿਆ।
ਝੋਟੀ ਤੁਹਾਡੇ ਸਾਹਮਣੇ। ਹਾਂ ਹਾਂ ਤੇ ਗੁੱਜਰਾਂ ਦੇ ਮਾਲ ਵਾਂਗੂ ਹੈ। ਹਾਂ ਲੈ ਵੀ
ਕਿ ਚੰਗੀ ਮੈਂ ਦੀ ਧੀ ਹੋਊਗੀ ਤਾਂ ਹੀ ਕਰਕੇ ਇੰਨੀ ਠੰਡੀ ਸੀਲ ਨਿਕਲੀ ਆ।
ਬਿਲਕੁਲ ਬਿਲਕੁਲ, ਕਿਤੇ ਸ਼ੂਕਰ ਦੀ ਹੁੰਦੀ ਤੇ ਉਹਨੇ।
ਜੇ ਕਿ ਚੂਕਰ ਦੀ ਹੁੰਦੀ ਤੇ ਅੱਜ ਨੂੰ ਉਹ ਬਾਲਟੀ ਵੀ ਉਹ ਦੂਜੇ ਘਰ ਤਾਈਂ ਪਹੁੰਚਾਈ ਹੋਣੀ।
ਬਿਲਕੁਲ ਬਿਲਕੁਲ।
ਇਹੋ ਜਿਹੇ ਡੰਗਰ ਮਿਲ ਜੇ, ਚੱਲ ਦੋ ਚਾਰ ਸੂਏ ਬਾਅਦ ਇਹ ਪੀਵੇ ਵੀ ਆਰਾਮ ਦੇ ਨਾਲ ਬੰਦਾ, ਫਿਰ ਗਾਂ ਵਾਧੇ ਜਿਹੋ ਜਿਹੀ ਮਹਿੰਗਾਈ ਹੁੰਦੀ ਜਾਂਦੀ ਆ, ਇਹ ਗਾਂ ਬਾਅਦ ਤੀਜੇ ਚੌਥੇ ਸੂਏ ਡੇਢ ਦੀ ਵੀ ਨਹੀਂ ਕਿਸੇ ਨੇ ਦੇਣੀ।
ਆਹ ਬਹੁਤ ਪਿਆਰਾ ਨਾਗਾ, ਬਾਨਵੇਂ ਹਜ਼ਾਰ ਦੀ ਝੋਟੀ ਮੇਰਾ ਭਰਾ ਲੈ ਜਾਓ। ਠੀਕ ਹੈ ਜੀ, ਕਰਦੀ ਖੁੱਲਾ
ਬਾਨਵੇਂ ਜੋ ਮਾਰਦਾਨ ਕਰਾਂਗੇ ਸੰਧੂ ਸਾਹਿਬ, ਵੇਖ ਲਓ। ਬਾਕੀ ਦੋਂਦੀ ਕੱਟੀ ਦਾ ਕੱਦ ਕੱਦ ਉਮਰ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗਾ ਵਾ।
ਬਸ ਬਸ ਹੋਏਗੀ ਇਹ ਕਰਮਾਂ ਵਾਲੀ ਤੇ ਵੇਖੋ ਸੀਲੀਆਂ
ਹੋਰ ਤੇ ਫਿਰ ਉਹਦੇ ਨਾਲ ਜਿਹੜੇ ਬੱਚਾ ਬੁੱਚਾ ਆਇਆ ਵਾ।
ਬਸ ਜੀ,
ਸ਼ਾਹੀ ਸ਼ੂਈ ਪੂਰੀ ਹੈ। ਬਾਕੀ ਮਗਰ ਪੂਛਤੇ ਹੀ ਦੋ ਚਾਰ ਵਾਲ ਵਾਈ ਤਾਂ ਹਾਂ ਕਿੱਲਿਆਂ ਕੋ ਗੱਡ ਗਈ ਕਿ ਨਹੀਂ?
ਥਣ ਬਹੁਤ ਜ਼ਿਆਦਾ ਪਿਆਰਾ ਜੀ, ਵੇਖ ਲਓ ਕਿੰਨਾ ਪਿਆਰਾ ਥਣ ਲੱਗਾ ਝੋਟੀ ਨੂੰ।
ਹਾਂ ਠੀਕ ਆ। ਲਓ ਵੀ ਹਾਂ ਬਾਨਵੇਂ ਹਜ਼ਾਰ ਦੀ ਇਹ ਭਰਾਵੋ ਅੱਜ ਤੁਹਾਨੂੰ ਝੋਟੀ ਮਿਲ ਜੂਗੀ।
ਨਜਾਇਜ਼ ਹੀ ਚੰਗੀ ਹੈ ਜੀ, ਨਜਾਇਜ਼ ਹੀ ਚੰਗੀ ਸਮਝ ਲੈਣਾ।
ਤੇ ਨੰਬਰ ਆਪਣੇ ਹਰਮਨ ਬੋਲ ਵੀ।
ਨੰਬਰ ਮੇਰਾ ਹੈਗਾ ਜੀ ਨੱਬੇ ਪੰਜ ਚੌਂਹਠ ਉਨਾਨਵੇਂ ਚਾਰ ਸੌ ਅੱਠ, ਤੇ ਦੂਜਾ ਹੈਗਾ ਇੱਕ ਬਿਆਸੀ ਅਠਾਸੀ ਪਚਾਸੀ ਪੰਜਾਹ ਨੱਬੇ, ਤੇ ਤੀਜਾ ਇੱਕ ਹੋਰ ਆ ਨਿੱਕੇ ਦਾ, ਉਹ ਅਠੱਤਰ ਇੱਕ ਚਾਲੀ ਇੱਕੀ ਸੱਤ ਅੱਸੀ।
ਠੀਕ ਆ ਜੀ। ਹਾਂ ਹੋਰ
ਬਸ ਇਹੀ ਤਿੰਨ ਨੰਬਰ ਦੇਣੇ ਨੇ ਜਿਹੜੇ ਜਿਹੜੇ ਤਿੰਨ ਮੇਨ ਆ। ਕੋਈ ਇਹ ਨਾ ਕਹੇ ਕਿ ਇਹਨੇ ਨਹੀਂ ਫੋਨ ਚੁੱਕਿਆ ਦੂਜਾ ਯਾਰ, ਜੋ ਤਿੰਨਾਂ ਦੇ ਇਸੇ ਕਰਕੇ ਦੇ ਦਿੱਤੇ ਆ ਜੀ।
ਚਲ ਲਓ ਵੀ ਨੰਬਰ ਸਾਰੇ ਲਾ ਦਾਂਗੇ, ਠੀਕ ਹੈ ਜੀ, ਔਖੇ ਸੌਖੇ ਹੋ ਗਏ।
ਹਾਂਜੀ
ਬਾਕੀ ਮੇਰਾ ਭਰਾ ਕਰ ਲਓ ਸੰਪਰਕ।
ਹਾਂਜੀ,
ਅੱਜ ਛੇ ਆ ਨਗ ਤੁਹਾਨੂੰ ਦਿਖਾਉਣੇ ਸੀ, ਧਾਰਾਂ ਧੁਰਾ ਮਾਰ ਕੇ ਦਿਖਾਤੇ ਆ, ਧੀਰੇ ਪਸ਼ੂ ਆ, ਜਾਇਜ਼ ਰੇਟ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।